ਕੀ ਦੇਖਿਆ ਤੁਸੀਂ, ਉਹ ਸਾਰੀ ਗੱਲ ਦੱਸ।
ਉਹ ਸ਼ੇਰ ਸੀ, ਸ਼ੇਰ ਸੀ, ਸ਼ੇਰ ਦਾ ਬੱਚਾ ਮਾਂਗਰ ਸੀ। ਅੱਛਾ। ਸ਼ੇਰ ਗਾਹਾਂ ਲੰਘ ਗਿਆ ਸੀ।
ਠੀਕ ਹੈ।
ਹੁਰ ਕਰਦਾ ਜਾਂਦਾ ਸੀ।
ਅੱਛਾ।
ਹਾਂ।
ਸੋਥੋਂ ਕਿੰਨੀ ਕੁ ਦੂਰੀ ਸੀਗੀ?
ਹਾਂ, ਘੱਟੋ ਘੱਟ ਅੱਧਾ ਪੌਣਾ ਕਿੱਲਾ ਵਾਹੀ ਸੀ।
ਸੋਥੋਂ?
ਹਾਂ, ਵਾਹਣ ਦੇ ਵਿਚਾਲੇ ਸੀ।
ਠੀਕ ਹੈ।
ਮੱਕੀ ਦੇ।
ਸੋਨੂੰ ਪਹਿਲਾਂ ਐਂ ਲੱਗਦਾ ਹੁੰਦਾ ਜਦੋਂ ਪਹਿਲਾਂ ਵੀਡੀਓ ਆਉਂਦੀ ਵੀ ਨਹੀਂ ਯਾਰ, ਇਹ ਤਾਂ ਲੋਕ ਊਈਂ ਮਾਰੀ ਜਾਂਦੇ ਨੇ ਸ਼ੇਰ?
ਸਾਨੂੰ ਤਾਂ ਐਂ ਲੱਗਦਾ ਸੀ, ਜਦੋਂ ਅਸੀਂ ਅੱਖੀਂ ਦੇਖਿਆ ਫਿਰ ਸਾਨੂੰ ਵਿਸ਼ਵਾਸ।
ਫੇਰ ਪਤਾ ਲੱਗਿਆ।
ਹਾਂ।
ਲੱਤਾਂ ਕੰਬਣ ਲੱਗ ਗਈਆਂ ਸੀ?
ਹਾਂ, ਹਾਂ, ਲੱਤਾਂ, ਪੂਰੇ ਡਰ ਗਏ ਸੀ ਅਸੀਂ ਤਾਂ।
ਹੈਂ?
ਹਾਂ, ਟਰੈਕਟਰ ਸਟਾਰਟ ਕਰਕੇ ਭੱਜੇ ਉਦੋਂ।
ਆਹ ਤੇਰੇ ਨਾਲ ਸੀ?
ਹਾਂ, ਨਾਲ ਹੀ ਸੀ।
ਆਹ ਦੇਖ ਲਓ ਭਰਾਵੋ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਦੋਸਤੋ, ਪਿੰਡ ਸੰਨਾ ਭੈਣੀ ਦੇ ਖੇਤਾਂ 'ਚ ਨਾ ਜਿਹੜੇ ਬੰਦਿਆਂ ਨੇ ਦੇਖਿਆ ਸੀ, ਮੰਨ ਲਓ ਜਿਵੇਂ ਆਪਾਂ ਆਮ ਹੀ ਕਹਿ ਦਿੰਦੇ ਆ ਵੀ ਯਾਰ ਹੈ ਨਹੀਂ, ਕੁਛ ਨਹੀਂ ਹੈਗਾ, ਹਨਾ, ਆਪਾਂ ਉਹ ਚੀਜ਼ ਨੂੰ ਮਜ਼ਾਕ ਮੰਨਦੇ ਆਂਗੇ। ਪਰ ਇੱਥੇ ਬਾਈ ਭੋਲਾ ਨੰਬਰਦਾਰ ਹੈਗਾ, ਜਿਹਦੇ ਆਪਾਂ ਕਹੀਏ ਵੀ ਭਈਏ ਉਧਰ ਕੱਖ ਵੱਢਣ ਜਾਂਦੇ ਹੁੰਦੇ ਸੀ। ਪਹਿਲਾਂ ਮੈਂ ਤੁਹਾਨੂੰ ਲੋਕੇਸ਼ਨ ਦਿਖਾਉਣਾ। ਆਹ ਇੱਥੇ ਆਪਾਂ ਖੇਤ 'ਚ ਫਿਰਦੇ ਆ, ਆਹ ਬਾਈ ਹੋਰਾਂ ਦਾ ਘਰ ਸੀ ਤੇ ਉਹ ਸਾਹਮਣੇ ਨਾ ਰੋਡ ਜਾਂਦਾ, ਉੱਥੇ ਜਿਹੜੇ ਸਫੈਦੇ ਨੇ ਉਹ ਰੋਡ ਨੇ, ਉਹ ਜਿਹੜਾ ਭੈਣੀ ਜੱਸੇ ਕੋਲੇ ਚ ਰਸਤਾ ਪੈ ਜਾਂਦਾ, ਜਿੱਥੋਂ ਇੱਕ ਹੰਡਿਆਈ ਨੂੰ ਨਿਕਲ ਜਾਂਦੀ, ਇੱਕ ਸੰਨਾ ਭੈਣੀ ਨੂੰ, ਇੱਕ ਧਨੌਲੇ ਨੂੰ ਤੇ ਇੱਕ ਭੈਣੀ ਜੱਸੇ ਨੂੰ। ਆਹ ਰਸਤਾ ਸਿੱਧਾ ਉੱਥੇ ਹੀ ਜਾਂਦਾਗਾ। ਤੇ ਉੱਥੇ ਬਾਈ ਹੋਰਾਂ ਦੀ ਇਹਨਾਂ ਦੀ ਮੱਕੀ ਬੀਜੀ ਵੀ ਹੈਗੀ। ਤੇ ਇਹ ਬਾਈ ਦੇ ਜਿਹੜੇ ਸੀਰੀ ਦੀ ਉਹਨਾਂ ਆਇਆ ਉਸਤਾਦ, ਤੁਸੀਂ ਦੋਨੇ ਸੀਗੇ ਉੱਥੇ?
ਹਾਂ, ਦੋਨੇ ਸੀ ਅਸੀਂ ਕੱਖ।
ਅੱਛਾ, ਕਿੰਨੇ ਕੁ ਵਜੇ ਦਾ ਟਾਈਮ ਸੀਗਾ?
ਇਹ 9 ਕੁ ਵਜੇ ਦੇ ਟਾਈਮ ਸੀ।
9 ਕੁ ਵਜੇ ਦਾ, ਸਵੇਰ ਦਾ? ਠੀਕ ਹੈ।
8:30 ਵਜੇ ਦਾ ਇਹ।
8:30, 9 ਵਜੇ ਦਾ। ਤੇ ਕੀ ਦੇਖਿਆ ਤੁਸੀਂ, ਉਹ ਸਾਰੀ ਗੱਲ ਦੱਸ।
ਉਹ ਸ਼ੇਰ ਸੀ, ਸ਼ੇਰ ਸੀ, ਸ਼ੇਰ ਦਾ ਬੱਚਾ ਮਾਂਗਰ ਸੀ। ਅੱਛਾ। ਸ਼ੇਰ ਗਾਹਾਂ ਲੰਘ ਗਿਆ ਸੀ।
ਠੀਕ ਹੈ।
ਹੁਰ ਕਰਦਾ ਜਾਂਦਾ ਸੀ।
ਅੱਛਾ।
ਹਾਂ।
ਸੋਥੋਂ ਕਿੰਨੀ ਕੁ ਦੂਰੀ ਸੀਗੀ?
ਹਾਂ, ਘੱਟੋ ਘੱਟ ਅੱਧਾ ਪੌਣਾ ਕਿੱਲਾ ਵਾਹੀ ਸੀ।
ਸੋਥੋਂ?
ਹਾਂ, ਵਾਹਣ ਦੇ ਵਿਚਾਲੇ ਸੀ।
ਠੀਕ ਹੈ।
ਮੱਕੀ ਦੇ।
ਸੋਨੂੰ ਪਹਿਲਾਂ ਐਂ ਲੱਗਦਾ ਹੁੰਦਾ ਜਦੋਂ ਪਹਿਲਾਂ ਵੀਡੀਓ ਆਉਂਦੀ ਵੀ ਨਹੀਂ ਯਾਰ, ਇਹ ਤਾਂ ਲੋਕ ਊਈਂ ਮਾਰੀ ਜਾਂਦੇ ਨੇ ਸ਼ੇਰ?
ਸਾਨੂੰ ਤਾਂ ਐਂ ਲੱਗਦਾ ਸੀ, ਜਦੋਂ ਅਸੀਂ ਅੱਖੀਂ ਦੇਖਿਆ ਫਿਰ ਸਾਨੂੰ ਵਿਸ਼ਵਾਸ।
ਫੇਰ ਪਤਾ ਲੱਗਿਆ।
ਹਾਂ।
ਲੱਤਾਂ ਕੰਬਣ ਲੱਗ ਗਈਆਂ ਸੀ?
ਹਾਂ, ਹਾਂ, ਲੱਤਾਂ, ਪੂਰੇ ਡਰ ਗਏ ਸੀ ਅਸੀਂ ਤਾਂ।
ਹੈਂ?
ਹਾਂ, ਟਰੈਕਟਰ ਸਟਾਰਟ ਕਰਕੇ ਭੱਜੇ ਉਦੋਂ।
ਆਹ ਤੇਰੇ ਨਾਲ ਸੀ?
ਹਾਂ, ਨਾਲ ਹੀ ਸੀ।
ਆਹ ਦੇਖ ਲਓ ਭਰਾਵੋ, ਪਹਿਲਾਂ ਬੰਦੇ ਨੂੰ ਮਜ਼ਾਕ ਲੱਗਦਾ ਹੁੰਦਾਗਾ ਵੀ ਕੁਛ ਚੀਜ਼ ਨਹੀਂ। ਆਜੋ ਜੀ, ਤੁਸੀਂ ਵੀ ਆਜੋ ਜੀ।
ਇੱਥੋਂ ਵੱਢੀ ਜਾਂਦੇ ਆ ਬਾਜਰਾ, ਮੱਕੀ ਲੈਣ ਨਹੀਂ ਗਏ।
ਹੁਣ ਉੱਥੇ ਜਾਂਦੇ ਨਹੀਂ?
ਨਾ, ਇੱਥੇ ਹੀ ਵੱਢਦੇ।
ਅੱਛਾ, ਇੱਥੋਂ ਹੀ ਕਹਿੰਦੇ ਬਾਜਰਾ ਵੱਢੀ ਜਾਂਦੇ ਆਗੇ। ਠੀਕ ਹੈ।
ਕਿਉਂਕਿ ਇੱਕ ਹੋਰ ਆ ਬਈ।
ਹਾਂਜੀ।
ਹੁਣ ਉੱਥੇ ਨਾ ਸਾਡੇ ਬਹੁਤ ਕਤੂਰੇ ਰਹਿੰਦੇ, ਨਿੱਕੇ ਨਿੱਕੇ ਕੁੱਤੇ ਕਤੂਰੇ ਆ, ਸਾਰੇ ਪਿੰਡ ਫਿਰਦੇ ਨੇ, ਉੱਥੇ ਇੱਕ ਵੀ ਕੁੱਤਾ ਨਹੀਂ ਹੈਗਾ ਹੁਣ ਦੇਖਣ।
ਅੱਛਾ।
ਮੈਂ ਜੋ ਨਹੀਂ ਡੇਲੀ ਕੁੱਤੇ ਉੱਥੇ ਰੋਟੀ ਲਿਆਂਦੇ ਸੀ, ਪਾਉਂਦੇ ਸੀ ਉਹਨਾਂ ਨੂੰ।
ਹਾਂ।
ਇੱਕ ਵੀ ਕੁੱਤਾ ਨਹੀਂ ਉੱਥੇ, ਚੂੰਕ ਵੀ ਨਹੀਂ ਆਉਂਦੀ ਕੁੱਤੇ ਦੀ।
ਉਹ ਸਾਰੇ ਇੱਧਰ ਆ ਗਏ ਜਾਂ ਉੱਥੇ ਖਤਮ ਹੀ ਹੋ ਗਏ?
ਖਤਮ ਹੀ ਹੋ ਗਏ, ਦਿਸੇ ਹੀ ਨਹੀਂ।
ਪਤਾ ਹੀ ਨਹੀਂ।
ਪਤਾ ਹੀ ਨਹੀਂ ਕਿੱਧਰ ਚੱਲ ਗਏ।
ਹਾਂ, ਕਿਉਂ ਜਿਹੜੀ ਵੀ ਜਗ੍ਹਾ ਤੇ ਜਾਂਦੇ ਆ, ਹਰੇਕ ਜਗ੍ਹਾ ਤੇ ਬੰਦੇ ਕਹਿੰਦੇ ਨੇ ਵੀ ਯਾਰ ਇੰਨੇ ਕੁੱਤੇ ਹੁੰਦੇ ਸੀਗੇ, ਵੀ ਕੁੱਤੇ ਕਿਤੇ ਕੋਈ ਉਹ ਨਹੀਂ ਹੁੰਦੇ।
ਕੋਈ ਨਹੀਂ ਹੈਗਾ।
ਇੱਕ ਨਾਲ ਬੱਚਾ ਸੀਗਾ।
ਹਾਂ।
ਤੇ ਇੱਕ ਨਾਲ ਵੱਡਾ ਸੀਗਾ।
ਹਾਂ, ਵੱਡਾ।
ਰੰਗ ਵਗੈਰਾ ਕਿਹੋ ਜਿਹਾ ਸੀ ਉਹਦਾ?
ਰੰਗ ਦੇਖਿਆ ਸੀ ਅਸੀਂ, ਉਹ ਖੱਟਾ ਰੰਗ ਹੁੰਦਾ, ਜਿਵੇਂ ਤਾਰੀਆਂ ਜਿਹੀਆਂ ਵਾਲਾ ਹੁੰਦਾ।
ਉਵੇਂ ਸੀਗਾ।
ਹਾਂ।
ਮੰਨ ਲਓ ਤੁਸੀਂ ਜਮਾ ਅੱਧੇ ਕਿੱਲੇ ਤੋਂ ਜਿਵੇਂ ਐਂ ਦੇਖਿਆ ਵੀ ਐਂ ਤੁਰ ਕੇ ਜਾਂਦਾ।
ਅੱਧਾ ਕਿੱਲਾ ਵੀ ਨਹੀਂ, ਨੇੜੇ ਸੀ ਬਸ, 5-10 ਕਰਮ ਸੀ, ਪੰਜ ਸੱਤ।
ਅੱਛਾ, ਇਧਰਲੇ ਪਾਸੇ ਆ ਜਾ, ਬਾਈ ਕੋਲ ਦੇ ਕੋਲੇ ਜੇ ਆ ਜਾ।
ਪੰਜ ਸੱਤ ਕੁ ਕਰਮ ਨਾ ਸਾਡਾ ਮੋਟਰ ਦੇ ਖਾਲ ਤੋਂ।
ਹਾਂ।
ਖੁੱਡ ਚੌੜੇ ਨੇ ਉਹ।
ਠੀਕ ਹੈ।
ਚੌੜੇ ਨੇ, ਉੱਥੇ ਮੱਕੀ ਹੋਈ ਨਹੀਂ ਸੀ। ਉੱਥੋਂ ਐ ਦੀਂਹਦਾ ਨਰਾਲਾ ਦੂਰ ਤੱਕ।
ਠੀਕ ਹੈ, ਹੋਰ ਬਾਈ?
ਦੂਰ ਤੱਕ ਦੀਂਹਦਾ ਗਾ।
ਕਰਦਾ ਤੇਰੇ ਨਾਲ ਵੀ ਗੱਲ ਆ, ਠੀਕ ਹੈ।
ਉਹ ਖੁੱਡ 'ਚ ਹੁਣ ਜਦੋਂ ਐ ਬੈਠੇ ਬਾਥਰੂਮ ਕਰਦੇ ਦੇਖਿਆ, ਉੱਥੋਂ ਦੇਖਿਆ ਕਿ ਉਹਨੂੰ ਵੀ ਬੰਦੇ ਦੀ ਆਵਾਜ਼ ਦਾ ਪਤਾ ਲੱਗੇ, ਬੋਲਦੇ ਸੀ, ਹਾਂ।
ਹਾਂ।
ਕੀ ਗੱਲ ਆ।
ਜਦੋਂ ਉਹਨਾਂ ਨੇ ਆਵਾਜ਼ ਕਰੀ, ਫਿਰ ਉਹਨੇ ਆਵਾਜ਼ ਕੱਢੀ, ਦੇਖਿਆ ਨੀਵਾਂ ਕੇ ਸਮਾਰ ਕੇ, ਫਿਰ ਇਹ ਉੱਡ ਲਏ।
ਠੀਕ ਹੈ।
ਵੀ ਇਹ ਤਾਂ ਯਾਰ ਜਾਨਵਰ ਆ।
ਚੱਕ ਕੇ ਟਰੈਕਟਰ ਭੱਜਿਆ ਏ।
ਕੱਖ ਵੀ ਛੱਡੇ ਉੱਥੇ ਹੀ।
ਕੱਖ ਛੱਡੇ?
ਛੱਡੇ ਉੱਥੇ।
ਮੁੜ ਕੇ ਕੱਖ ਚੱਕਣ ਗਏ ਨਹੀਂ ਹੈਗੇ। ਦੇਖ ਲਓ ਯਾਰ, ਕਮਾਲ ਦੀ ਗੱਲ ਆ। ਤੇ ਆਈਂ ਆ ਬਾਈ ਹੋਰੀਂ ਖੜੇ ਨੇ ਆਪਣੇ ਨਾਲ। ਬਾਈ, ਪਹਿਲਾਂ ਤਾਂ ਐਂ ਲੱਗਦਾ ਨਾ ਵੀ ਯਾਰ ਖਾਣੀ ਊਈਂ ਮਾਰੀ ਜਾਂਦੇ ਨੇ ਹਨਾ, ਜਿਵੇਂ ਵਿੱਚ ਬੰਦੇ ਕਹਿੰਦੇ ਨੇ ਵੀ ਇਹ ਵੀਡੀਓ ਬਣਾਉਣ ਦੇ ਮਾਰੇ ਪਾਈ ਜਾਂਦੇ ਆ, ਵੀ ਯਾਰ ਕੋਈ ਗੱਲ 'ਚ ਤੰਤ ਨਹੀਂ ਹੈਗਾ, ਪਰ ਜਦੋਂ ਆਪਦੇ ਨਾਲ ਬਣਦੀ ਆ, ਬੀਤਦੀ ਆ, ਫੇਰ ਪਤਾ ਲੱਗਦਾ।
ਜਿਹੜੀ ਵੀਡੀਓ ਅਸੀਂ ਕੱਟੂ ਵਾਲੀਆਂ ਦੇਖਦੇ ਸੀ ਨਾ, ਅਸੀਂ ਕਹਿੰਦੇ ਸੀ ਵੀ ਐਵੇਂ ਹੀ ਗੱਲ ਕਰੀ ਜਾਂਦੇ ਨੇ।
ਅੱਛਾ।
ਹੁਣ ਜਦੋਂ ਸਾਡੇ ਆਪਦੇ ਮੁਲਾਜ਼ਮੀ ਨੌਕਰ ਭੱਜੇ ਮੁੰਡੇ ਉੱਥੋਂ, ਹਾਂ, ਪਤਾ ਲੱਗਿਆ ਵੀ ਹੈਗੇ।
ਉਦੋਂ ਪਤਾ ਲੱਗਦਾ ਹਨਾ।
ਆਪ ਮੋਟਰ ਬੰਦ ਕਰਾਈ ਇਹਨਾਂ ਤੋਂ ਨਾਲ ਜਾ ਕੇ ਵੀ ਰਾਤ ਨੂੰ ਜਾਣਾ ਨਹੀਂਗਾ।
ਠੀਕ ਹੈ।
ਦੂਜੀ ਮੱਕੀ ਸੀ ਸਾਰਾ ਉੱਥੇ 1.5 ਕੁ ਕਿੱਲਾ ਜੀਰੀ ਸੀ ਵੀ ਰਾਤ ਨੂੰ ਰਮਾਉਂਗਾ।
ਠੀਕ ਹੈ।
ਅਸੀਂ ਉਹ ਵੀ ਬੰਦ ਕਰਾਤਾ ਵੀ ਦਿਨ ਵਾਲੀਆਂ ਬਾਰੀਆਂ ਚ ਰਮਾ ਦੇ, ਰਾਤ ਨੂੰ।
ਠੀਕ ਹੈ।
ਤੁਹਾਡੀ ਵੀਡੀਓ ਦੇਖ ਕੇ ਆਇਆ ਬਾਈ, ਤੁਸੀਂ ਕਹਿੰਦੇ ਵੀ 8:50 ਤੇ ਉੱਥੇ ਆ ਗਿਆ ਭੱਠਲੀ।
ਹਾਂ।
ਵੀਡੀਓ ਦੇਖੀ ਜਾਂਦਾ ਸੀ ਮੈਂ ਤੁਹਾਡੀ।
ਠੀਕ ਹੈ। ਤੇ ਇਹੀ ਗੱਲ ਉਹਨਾਂ ਕੀ ਟਾਈਮ ਇਹ ਕਹਿੰਦੇ ਨੇ ਹਨਾ ਵੀ 8:30 9 ਵਜੇ। ਉਦੋਂ ਬਾਅਦ ਕੋਈ ਇੱਥੇ ਵਾਰਦਾਤ ਹੋਈ ਹੋਵੇ ਕੁਝ ਹੋਰ ਚੀਜ਼?
ਉਸ ਤੋਂ ਬਾਅਦ ਨਹੀਂ ਬਾਈ ਜੀ, ਪੈੜਾਂ ਜ਼ਰੂਰ ਹੈਗੀਆਂ ਸੀ ਲਵੇ ਲਾਉਣੇ, ਜਿਵੇਂ ਦੂਜੇ ਖੇਤ ਨੇ ਸਾਡੇ ਗਵਾਂਢੀਆਂ ਦੇ, ਚੌਲਾਂ ਦੇ, ਉਹਨਾਂ 'ਚ ਰੇਹ ਸਿੱਟਦੇ ਨੇ, ਦੇਖਿਆ ਬਹੁਤ ਵੱਡੇ ਵੱਡੇ ਪੈੜਾਂ ਉਹ ਪਈਆਂ ਨੇ।
ਠੀਕ ਹੈ।
ਮਤਲਬ ਉੱਥੋਂ ਆਹ ਸਾਈਡ ਜੀ ਨੂੰ ਲੰਘ ਗਿਆ, ਡਰੇਨ ਆ ਸਾਡੇ ਇੱਧਰ ਨੂੰ।
ਹਾਂ, ਹਾਂ, ਹਾਂ।
ਡਰੇਨ।
ਜਿਹੜਾ ਨਾਲਾ ਟਰਾਈਡੈਂਟ ਦੇ ਮਗਰਲੇ ਪਾਸੇ ਨਾਲਾ ਜਾਂਦਾ ਹੈਗਾ। ਹਾਂ, ਹਾਂ, ਹਾਂ।
ਇਹ ਸਾਈਡ ਨੂੰ, ਮਤਲਬ ਇਹ ਭੈਣੀ ਤੋਂ ਜਾਂਦੀ ਆ ਹੰਡਾਇਆ ਨੂੰ ਰੋਡ।
ਹਾਂ।
ਇੱਥੋਂ ਇਹ ਡਰੇਨ ਕਨੀ ਨੂੰ ਨਿਕਲ ਗਿਆ ਬਸ, ਇਹ ਖੇਤਾਂ ਨੂੰ।
ਉਧਰ ਨੂੰ ਮੰਨ ਲਓ ਜਿੱਧਰ ਨੂੰ ਡਰੇਨ ਢਿੱਲਵਾਂ ਢੁੱਲਵਾਂ ਕਨੀ ਜਾਂਦੀ ਆ ਮੈਨੂੰ ਲੱਗਦਾ ਇਹ।
ਢਿੱਲਵਾਂ, ਹਾਂ, ਢਿੱਲਵਾਂ, ਸਹਿਣਾ ਆ, ਸੌਰੀ, ਪੈਰ ਘੁਣਸਾ।
ਹਾਂ।
ਘੁਣਸਾ ਕਨੀ ਜਾਂਦੀ ਆ।
ਇੱਧਰ ਨੂੰ ਜਾਂਦੀ ਆ, ਹਾਂ, ਤਪੇ ਵਾਲੇ ਰੋਡ ਉੱਪਰ ਦੀ ਮਿਲਦੀ ਹੈਗੀ, ਠੀਕ ਹੈ। ਆ ਉਦੋਂ ਬਾਅਦ ਫਿਰ ਸੋਟੀ ਚੱਕੀ ਫਿਰਦਾ ਵੀ ਜੇ Sher aa giya ਮਾਰੂ। ਹੈਂ? ਨਹੀਂ, ਡੰਡਾ ਨਾਲ ਤਾਂ ਰੱਖਦਾ ਹੈ? ਦੇਖ ਲਓ ਯਾਰ, ਮੈਂ ਕਹਿਣਾ।
ਉਹਦਾ ਯਾਰ ਜਾਨਵਰ ਨਹੀਂ ਹੈਗਾ ਸਾਡੇ ਕੋਈ ਹੋਰ, ਕੁੱਤਾ ਬਿੱਲਾ। ਅੱਛਾ। ਕੁਛ ਨਹੀਂ ਹੈਗਾ।
ਸਾਰੇ ਚੋਰ ਤੇ
ਸਭ ਪਤਾ ਨਹੀਂ ਕਿਦਾਂ ਖਾ ਗਿਆ, ਪਤਾ ਨਹੀਂ ਊਈਂ ਡਰਦੇ ਭੱਜ ਗਏ।
ਹਾਂ।
ਮਤਲਬ ਉੱਥੇ ਹੈ ਹੀ ਨਹੀਂ ਕੋਈ ਕੁੱਤਾ ਨਹੀਂ ਹੈਗਾ।
ਕੋਈ ਰੋਜ਼ ਰੂਜ ਵੀ ਹੈਗੇ ਸੀ ਤੁਹਾਡੇ ਇੱਧਰ ਇਲਾਕੇ 'ਚ?
ਬਾਈ, ਦੋ।
ਉਹ ਵੀ ਨਹੀਂ ਹੈਗੇ।
ਅੱਛਾ।
ਉਹ ਮੂਹਰੇ ਆਏ ਨੇ, 2 ਦਿਨ ਹੋ ਗਏ। ਪਹਿਲਾਂ ਸਾਡੇ ਇੱਕ ਘਰ ਦੇ ਚੌਲ ਵੀ ਰੋਜ਼ਾਂ ਨੇ ਖਾਧੇ ਨੇ।
ਅੱਛਾ।
ਆਹ ਜਗ੍ਹਾ ਤੇ ਦੇਖੇ ਸੀ, ਰੋਜ਼ਾਂ ਦੇ ਮਗਰ ਹੀ ਉਹ ਆਉਂਦੇ ਨੇ ਉੱਧਰ ਨੂੰ।
ਰੋਜ਼ ਵੀ ਹੈ ਨਹੀਂ।
ਠੀਕ ਹੈ। ਰੋਜ਼ ਵੀ।
ਰੋਜ਼ ਦੇਖਿਆ ਉਹਦੇ ਸੀ ਬਾਈ, ਮੈਂ ਤੇ ਗੇਜੇ ਟਰਾਲੀ ਪਾ ਕੇ ਲਿਆਇਆ ਉਹਨਾਂ ਦੀ।
ਅੱਛਾ।
ਸਾਡੇ ਮੂਹਰੇ ਸੜਕ ਪਾਰ ਕਰੀ ਉਹਨਾਂ ਨੇ, ਰੋਜ਼ਾਂ ਨੇ ਦੋ ਰੋਜ਼ ਸੀਗੇ।
ਠੀਕ ਹੈ।
ਉਹਨਾਂ ਦੇ ਮਗਰ ਹੀ ਆ ਮੇਰੇ ਹਿਸਾਬ ਨਾਲ, ਉਹਨਾਂ ਉੱਥੇ ਅੱਧੇ ਭੱਠਲੀ ਵੀ ਕਹੀ ਜਾਂਦੇ ਨੇ, ਕਹਿੰਦਾ ਉਹਦੇ ਵੀ ਬਾਈ ਰੋਜ਼ ਨੇ ਕਹਾ, ਰੋਜ਼ਾਂ ਦੇ ਮਗਰ ਆ ਰਹੇ ਨੇ ਕਹਿੰਦਾ ਇਹ।
ਹਾਂ।
ਹਾਂ, ਚਾਰੇ ਪੰਜੇ ਜਾਨਵਰ ਇਕੱਠੇ ਨੇ।
ਉੱਥੇ ਫਿਰ ਮੰਨ ਲਾ ਵੀ ਦੋ ਕਹਿੰਦੇ ਕਿ ਬਾਕੀ ਰੋਜ਼ ਤਾਂ ਇੱਥੇ ਹੁੰਦੇ ਨਹੀਂ, ਭੈਣੀ ਵਾਲੇ ਬਾਈ ਕਹਿੰਦੇ, ਕੱਟੂ ਵਾਲੇ ਕਹਿੰਦੇ ਵੀ ਦੋ ਰੋਜ਼ ਆਊਟਲੇ ਜੇ ਫਿਰਦੇ ਨੇਗੇ। ਉਹ ਰੋਜ਼ ਤੁਹਾਡੇ ਇੱਧਰ ਪਹਿਲਾਂ ਵੀ ਰਹਿੰਦੇ ਸੀ ਕਿ ਉਹੀ ਦੇਖੇ ਸੀਗੇ?
ਨਾ, ਨਾ, ਉਹੀ ਆਏ ਨੇ ਪਹਿਲਾਂ।
ਉਹੀ ਦੇਖੇ ਨੇ। ਉਹ ਫਿਰ ਉਧਰੋਂ ਹੀ ਕਿਤੇ ਬਾਈ ਜਾਨ ਬਚਾਉਂਦੇ ਭੱਜੇ ਫਿਰਦੇ ਨੇਗੇ, ਹਨਾ?
ਕੋਈ ਰੋਜ਼ ਨਹੀਂ ਸੀ ਹੈਗਾ ਤੋਂ ਪਹਿਲਾਂ।
ਹਾਂ।
ਉਹ ਪਹਿਲਾਂ।
ਅੱਛਾ, ਉਹ ਤਾਂ ਪਹਿਲਾਂ ਦੀ ਗੱਲ ਆ ਗਈ, ਹੁਣ ਇਹਦੀ ਗੱਲ ਕਰਦੇ ਆਂਗੇ। ਤੇ ਇਹਦਾ ਬਾਈ ਊਂ ਉਦੋਂ ਬਾਅਦ ਪੈੜ ਚਾਲ ਕੋਈ ਨਹੀਂ ਦਿਖੀ?
ਨਹੀਂ ਬਾਈ, ਉਦੋਂ ਬਾਅਦ ਕੁਛ ਨਹੀਂ ਦਿਖਿਆ, ਮੈਂ ਆਪਾਂ ਕਹੀ ਜਾਈਏ।
ਹਾਂ।
ਹੁਣ ਸਾਨੂੰ 3 ਦਿਨ ਹੋ ਗਏ, ਦਿਨੇ ਜਾਂਦੇ ਆ ਮੋਟਰਾਂ ਤੇ ਵੀ।
ਠੀਕ ਹੈ।
ਹੁਣ ਨਹੀਂ, ਦਿਨੇ ਨਹੀਂ ਕੁਛ।
ਹੁਣ ਨਹੀਂ ਪੈੜ ਚਾਲ ਵਗੈਰਾ ਦੇਖੀ?
ਰਾਤ ਨੂੰ ਗਏ ਨਹੀਂ।
ਹਾਂ।
ਕਹੀਏ ਵੀ ਰਾਤ ਨੂੰ ਜਾਂਦੇ ਆ ਜਾਂ ਗਏ ਨਹੀਂ।
ਹਾਂ, ਹਾਂ, ਹਾਂ। ਨਹੀਂ, ਨਹੀਂ, ਠੀਕ ਹੈ। ਆਹ ਬੰਦੇ ਨੇ ਦੇਖਿਆ ਸੀ ਭਰਾਵੋ, ਜਿਹੜਾ ਬੰਦਾ ਦੇਖ ਲੈਂਦਾ ਲੱਤਾਂ ਕੰਬਣੋਂ ਨਹੀਂ ਹਟਦੀਆਂ ਹੈਗੀਆਂ।
ਅਸੀਂ ਤਾਂ ਭੱਜੇ ਟਰੈਂ ਕੱਖ ਛੱਡ ਕੇ।
ਠੀਕ ਹੈ।
ਟਰੈਕਟਰ ਲੈ ਕੇ ਆਏ ਨੇ, ਕੱਲਾ ਕੱਖ ਉੱਥੇ ਹੀ ਛੱਡੇ।
ਅੱਛਾ।
ਐਂ ਹੁੰਦਾ, ਐਂ ਜਿਹੜਾ ਉਹ ਭੱਠਲਾਂ ਵਾਲਾ ਮੁੰਡਾ ਸੀ ਬਾਈ, ਉਹ ਨਾ ਜਾਮਣਾਂ ਚੁਗਣ ਲੱਗ ਗਿਆ। ਜਾਮਣਾਂ ਚੁਗਦੇ ਚੁਗਦੇ ਉਹਨੇ ਮਤਲਬ ਐਂ ਜਿਵੇਂ ਤੂੰ ਇਹ ਕਹਿੰਦੇ ਵੀ ਘੁਰ ਘੁਰ ਦੀ ਆਵਾਜ਼ ਜੀ ਆਉਂਦੀ ਸੀ ਨਾ, ਉਹਨੇ ਜਦੋਂ ਮਗਰ ਦੇਖਿਆ ਬਾਈ, ਉਹ ਐਂ ਕਹਿੰਦਾ ਅੱਧੇ ਕੁ ਕਿੱਲੇ ਦੀ ਵਾਹੀ, ਉਹਦਾ ਟਰੈਕਟਰ ਸਟਾਰਟ ਖੜਾ ਸੀਗਾ ਬਾਈ, ਉਹਦਾ ਦੱਬਦਾ ਟਰੈਕਟਰ ਜਿਵੇਂ ਉਹ ਸਾਹਮਣੇ ਮੁੰਡਾ ਫਿਰਦਾ, ਇਦੂੰ ਗਾਹਾਂ ਮੰਨ ਲਾ ਕੋਠਾ ਸੀਗਾ ਉਹਨਾਂ ਦਾ, ਜਾ ਕੇ ਕੋਠੇ ਚੜ੍ਹ ਗਿਆ। ਕੋਠੇ ਜਾ ਕੇ ਫੋਨ ਕੀਤਾ, 2 ਘੰਟਿਆਂ ਬਾਅਦ ਵੀ ਲੱਤਾਂ ਕੰਬੀ ਜਾਂਦੀਆਂ ਨੇ ਬੰਦੇ ਦੀਆਂ।
ਇਹਨਾਂ ਨੂੰ ਇਹ ਤਾਂ ਸਾਡੀ ਗੱਲ ਨਾ ਹੋਵੇ, ਜਦੋਂ ਪਿੰਡ ਆਏ ਘਰੇ ਇਹਨਾਂ ਤੋਂ ਗੱਲ ਨਾ ਹੋਵੇ, ਦੱਸਿਆ ਨਾ ਜਾਏ ਸੀ ਵੀ ਕੱਖ ਨਹੀਂ ਲੈ ਕੇ।
ਹਾਂ।
ਕਹਿੰਦੇ ਅਸੀਂ ਤਾਂ ਖਾ ਲਈ ਤੁਸੀਂ ਕੱਖ ਰੋਂਦੇ ਹੋ।
ਹਾਂ।
ਕਹਿੰਦੇ ਅਸੀਂ ਆ ਗਏ, ਉਹ ਵੀ ਬਹੁਤ ਆ, ਤੁਸੀਂ ਕੱਖਾਂ ਨੂੰ
ਸਹੀ ਗੱਲ ਆ ਵੀ ਹਜੇ ਤੱਕ ਕਿਸੇ ਬੰਦੇ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਹੈਗਾ। ਜਾਂ ਤਾਂ ਐ ਮੰਨ ਲਓ ਵੀ ਉਹਨੇ ਕਿਸੇ ਬੰਦੇ ਤੇ ਅਟੈਕ ਨਹੀਂ ਕੀਤਾ, ਜੰਗਲ ਦੇ ਵਿੱਚੋਂ ਆਇਆ ਹਨਾ।
ਹਾਂ, ਦੇਖੋ ਇਹ ਡਰ ਗਏ, ਉਧਰ ਉਹ ਵੀ ਡਰ ਡੁਰ ਗਿਆ, ਕਿਵੇਂ ਲਾ ਲਓ।
ਹਾਂ, ਨਹੀਂ, ਜਾਨਵਰ ਨੂੰ ਵੀ ਡਰ ਤਾਂ ਹੁੰਦਾ ਹੀ ਆ, ਜਿਹੜੀ ਗੱਲ ਹੈ। ਹਾਂ।
ਬਸ ਇਹ ਦੋਏ ਇਹਨਾਂ ਨੇ ਹੱਕਿਆ ਟਰੈਕਟਰ, ਉਹਦੀ ਭੱਜਿਆ ਪਿੰਡ ਨੂੰ।
ਵੈਸੇ ਵੀ ਨਾ ਜਿਹੜੇ ਗੁਜਰਾਤ ਦੇ ਵਿੱਚ ਲੋਕ ਨੇ, ਉਹ ਗੁਜਰਾਤ ਦੇ ਵਿੱਚ ਇੱਕ ਗਿਰ ਏਰੀਆ ਜੂਨਾਗੜ੍ਹ ਦਾ, ਉੱਥੇ ਕਹਿੰਦੇ ਵੀ ਸ਼ੇਰ ਨੂੰ ਨਾ ਬੰਦਾ ਤਾਂ ਬਾਹਲੀ ਵੱਡੀ ਚੀਜ਼ ਲੱਗਦਾ, ਵੀ ਬੰਦਾ ਬਾਹਲੀ ਵੱਡੀ ਚੀਜ਼ ਆ, ਉਹ ਡਰਦਾ ਹੈ। ਪਰ ਉਹ ਅਟੈਕ ਉਦੋਂ ਕਰਦਾ ਜਦੋਂ ਤਾਂ ਬੰਦਾ ਕੋਡਾ ਹੋਇਆ ਹੋਵੇ, ਉਦੋਂ ਉਹਨੂੰ ਐਂ ਲੱਗਦਾ ਵੀ ਮੇਰੇ ਮੂਹਰੇ ਕੋਈ ਖਾਣ ਵਾਲੀ ਚੀਜ਼ ਆ। ਉਹ ਇਹਨੂੰ ਦੋ ਹੀ ਰੰਗ ਦੀਂਹਦੇ ਆ, ਚਿੱਟਾ ਤੇ ਕਾਲਾ, ਹੋਰ ਇਹਨੂੰ ਕੋਈ ਰੰਗ ਨਹੀਂ ਦੀਂਹਦਾ ਹੈਗਾ। ਬਸ ਇਹਨੇ ਤਾਂ ਸਿੱਧਾ ਅਟੈਕ ਹੀ ਕਰਨਾ। ਜਿਵੇਂ ਊਂ ਬੰਦਾ ਖੜਾ, ਮੰਨ ਲਓ ਉੱਥੇ ਸ਼ੇਰ ਖੜਾ, ਆਪਾਂ ਉਰੇ ਖੜੇ ਆਂਗੇ, ਤਾਂ ਉਹਨੂੰ ਐਂ ਲੱਗਦਾ ਵੀ ਖਾਣੀ ਕੋਈ ਕਿੱਡੀ ਕੁ ਚੀਜ਼ ਖੜੀ ਹੈਗੀ, ਉਸ ਹਿਸਾਬ ਤੇ।
ਉਹ ਖੜੇ ਉੱਪਰ ਸੜਕ ਮਤਲਬ ਵੀ 4 ਫੁੱਟ ਵਾਂਗੂ ਉੱਚੀ ਆ।
ਹਾਂ।
ਜਿੱਥੇ ਖੜਦੇ ਆ ਅਸੀਂ ਜਾ ਕੇ, ਮਤਲਬ ਡੇਲੀ ਖੜਨੀ ਆ।
ਹਾਂ।
ਉਹ ਉੱਚੀ ਆ 4 ਫੁੱਟ, ਵਾਹਣ ਨੀਵਾਂ ਗਾ।
ਠੀਕ ਹੈ।
ਉੱਥੋਂ ਜਦੋਂ ਨੀਵੇਂ ਹੋ ਕੇ ਗਏ ਥੱਲੇ ਨੂੰ, ਕੋਲ ਹੀ ਕੋਠਾ ਆਪਣਾ ਮੋਟਰ ਵਾਲਾ।
ਠੀਕ ਹੈ।
ਉਹ ਮੱਕੀ ਆ ਨਮ ਕੰਧ ਨਾਲ ਆ ਕੋਠੇ ਦੀ ਨਾਲ।
ਠੀਕ ਹੈ।
ਉੱਥੇ ਹੁਣ ਜਾਂਦੇ ਆ, ਜਦੋਂ ਗੇਟ ਖੋਲ੍ਹਦੇ ਆ।
ਹਾਂ।
ਇਹ ਮਗਰ ਸੀਗਾ, ਇਹ ਬੰਦਾ ਮੂਹਰੇ ਸੀਗਾ। ਬਸ ਜਦੋਂ ਫਿਰ ਤਾਂ ਇਹਨਾਂ ਨੂੰ ਸਿਰ ਮੂੰਹ ਉੱਡਣ ਦੇ।
ਅੱਛਾ, ਤੇ ਕਿਸੇ ਨੂੰ ਫੋਨ ਵਗੈਰਾ ਕਰਿਆ ਫਿਰ ਤੁਸੀਂ ਕਿਸੇ ਜੰਗਲਾਤ ਮਹਿਕਮੇ ਨੂੰ ਜਾਂ ਕੁਛ ਹੋਰ ਨੂੰ?
ਬਾਈ, ਊਂ ਅਸੀਂ ਜਿਹੜੇ ਹਰੀਗੜ੍ਹ ਦੇ ਬੰਦੇ ਸੀ ਕਿ ਸੌਰੀ, ਭੱਠਲਾਂ ਵਾਲੇ ਸਾਡੇ, ਉਹਨਾਂ ਨਾਲ ਗੱਲਬਾਤ ਕਰੀ ਸੀ। ਉਹ ਕਹਿੰਦੇ ਯਾਰ ਇਹ ਹੁੰਦਾ ਨੀਗਾ ਵੀ ਬਹੁਤ ਇਹਨਾਂ ਨੂੰ ਲਾਏ ਸੀਗੇ ਪਿੰਜਰੇ ਪੁੰਜਰੇ।
ਹਾਂ।
ਇਹ ਗਾਹਾਂ ਦੀ ਗਾਹਾਂ ਨਿਕਲੀ ਜਾਂਦਾ, ਜਿਉਂ ਜਿਉਂ ਆਈ ਜਾਂਦਾ ਗਾਹਾਂ ਨਿਕਲ ਜਾਂਦਾ। ਸਾਡੇ ਲਵੇ ਆ ਕੋਠੇ ਨੇ ਇੱਥੇ ਭੈਣੀ ਦੇ, ਮੱਲੂ ਕੇ ਕੋਠੇ ਵੱਜਦੇ।
ਹਾਂ।
ਇਹਨਾਂ ਦੇ ਵੀ ਵਾਹਣਾਂ ਵੂਹਣਾਂ ਚ ਆਇਆ ਸੀਗਾ ਇੱਧਰ ਪਹਿਲਾਂ, ਇਹਨਾਂ ਦੇ ਅਸੀਂ ਵੀ ਨਹੀਂ ਮੰਨਿਆ। ਕਹਿੰਦੇ ਯਾਰ ਵੀ ਇੱਧਰੋਂ ਗਿਆ ਸਾਡੇ ਪੈੜਾਂ ਨੇ।
ਅੱਛਾ।
ਅਸੀਂ ਹਾਲੇ ਯਕੀਨ ਜਾਂ ਮੰਨਿਆ ਨਾ ਵੀ ਯਾਰ ਐਵੇਂ ਹੀ ਕਹਿੰਦੇ ਨੇ ਵੀ ਨਹੀਂ ਯਾਰ ਐਡੀ ਦੂਰ ਤਾਂ ਨਹੀਂ ਆਇਆ।
ਹਾਂ।
ਪਰ ਹੁਣ ਪਤਾ ਲੱਗ ਰਿਹਾ ਗਾ, ਦੱਸਦੇ ਨੇ ਜਿਹੜੇ ਗੱਲਾਂ ਵੀ ਇਹ ਤਾਂ 35 35, 40 40 ਕਿਲੋਮੀਟਰ।
ਇੰਨੇ ਕਿਲੋਮੀਟਰ ਤੱਕ, 30 ਕਿਲੋਮੀਟਰ ਤੱਕ ਬਈ ਜਾਣਾ ਮਾਮੂਲੀ ਜਿਹੀ ਗੱਲ ਆ। ਕਹਿੰਦੇ 1 ਘੰਟੇ ਦੇ ਵਿੱਚ ਗੇੜਾ ਲੈ ਕੇ ਸ਼ਿਕਾਰ ਮਾਰ ਕੇ ਆ ਸਕਦਾ ਉੱਥੇ, ਇੰਨੀ ਸਪੀਡ ਆ ਗਈ, ਗੱਡੀ ਨਾਲੋਂ ਵੱਧ ਤੇਜ਼ ਭੱਜਦਾ। ਦੇਖ ਲਾ, 35 ਕਿਲੋਮੀਟਰ, 30 35 ਕਿਲੋਮੀਟਰ ਜਾਣਾ ਕੋਈ।
ਮੁੰਡੇ ਇੱਥੇ ਯੂਟਿਊਬਰ ਨੇ ਕੋਠਿਆਂ ਦੇ।
ਬਿਲਕੁਲ।
ਉਹਨਾਂ ਦੇ ਉਹ ਦਿਖਾਉਂਦੇ ਵੀ, ਉਹ ਵੀ ਦੱਸਦੇ ਸੀ ਸਾਡੇ ਗਵਾਂਢੀ ਨੇ ਖੇਤਾਂ।
ਆਹੋ, ਉਦੋਂ ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਕਹਿੰਦੇ ਜਿਵੇਂ ਆਮ ਹੀ ਲੋਕ ਕਹਿੰਦੇ ਆ ਵੀ
ਸਾਨੂੰ ਯਾਰ ਖਾਣੀ ਵੀ ਯਾਰ ਵਿਊ ਮਾਰੇ ਕਰਦੇ ਨੇ ਬੰਦਾ ਯਾਰ, ਤਾਂ ਵੀਡੀਓ ਪਾਉਂਦੇ ਨੇ। ਪਰ ਜਦੋਂ ਅਸੀਂ ਅੱਖੀਂ ਦੇਖ ਲਿਆ, ਫਿਰ ਸਾਨੂੰ ਪਤਾ ਲੱਗ ਗਿਆ ਵੀ ਜਦੋਂ ਆਪਦੇ ਨਾਲ ਹੋਇਆ।
ਸਹੀ ਗੱਲ ਹੈ।
ਵੀ ਗੱਲ ਇਹ ਸਹੀ ਆ, ਵੀ ਗਲਤ ਨਹੀਂ, ਇਹ ਗੱਲ ਹੈਗੀ ਆ।
ਬਿਲਕੁਲ, ਬਿਲਕੁਲ। ਨਹੀਂ, ਆਮ ਇਹੀ ਗੱਲ ਆਉਂਦੀ ਆ, ਹਰੇਕ ਬੰਦਾ ਸਾਨੂੰ ਵੀ ਕਹਿ ਜਾਂਦਾ ਯਾਰ ਖਾਣੀ ਤੁਸੀਂ ਵਿਊਆਂ ਦੇ ਮਾਰੇ ਕਰਦੇ ਹੋ, ਹਨਾ। ਸਾਨੂੰ ਤਾਂ ਇਹ ਹੁੰਦਾ ਬਾਈ ਵੀ ਜਾਣਕਾਰੀ ਲੋਕਾਂ ਤੱਕ ਪਹੁੰਚਾਈਏ, ਕਿਤੇ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਜੇ, ਵੀ ਫਾਇਦਾ।
ਬੰਦਾ ਮਾੜਾ ਜਿਹਾ ਠੀਕ ਰਹੇ, ਹੁਸ਼ਿਆਰ ਰਹੇ, ਪਤਾ ਲੱਗਦਾ ਰਹਿੰਦਾ। ਬੰਦਾ ਹਨੇਰੇ ਸਵੇਰੇ ਜਾਂਦਾ, ਆਪਦਾ ਦੇਖ ਕੇ ਜਾਵੇ।
ਬਿਲਕੁਲ।
ਇਹਦਾ ਕੀ ਪਤਾ ਜਾਨਵਰ ਦਾ ਇੱਥੋਂ ਅੱਜ ਇੱਥੇ ਆ, ਕੱਲ੍ਹ ਨੂੰ ਉੱਥੇ ਹੋਵੇ।
ਬਿਲਕੁਲ। ਹੁਣ ਜੇ ਮੰਨ ਲਓ ਬਾਈ, ਜਦੋਂ ਬੰਦੇ ਨੂੰ 8:30, 9 ਵਜੇ ਦੀਂਹਦਾ ਹਨਾ, ਉਦੋਂ ਪਹਿਲਾਂ ਤਾਂ ਉਹਨੇ ਆਪਦਾ ਸ਼ਿਕਾਰ ਕਰ ਲਿਆ ਹੁੰਦਾ।
ਕਰ ਲਿਆ।
ਯੂਪੀ ਵਾਲੇ ਬੰਦੇ ਦੱਸਦੇ ਆ, ਕਹਿੰਦੇ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਤੇ ਸ਼ਾਮ ਨੂੰ ਸੂਰਜ ਛਿਪਣ ਤੋਂ ਬਾਅਦ ਇਹਨੇ ਉਦੋਂ ਸ਼ਿਕਾਰ ਕਰਨਾ। ਮੰਨ ਲਾ ਵੀ ਨਹੀਂ ਤਾਂ ਜੇ ਭੁੱਖਾ ਹੋਵੇ ਫਿਰ ਤਾਂ ਬੰਦਿਆਂ ਤੇ ਅਟੈਕ ਕਰੇ ਨਾਲ ਦੀ ਨਾਲ। ਇਹ ਤਾਂ ਉਦੋਂ ਪਹਿਲਾਂ ਮੰਨ ਲਾ ਵੀ ਆਪਦਾ ਸ਼ਿਕਾਰ ਕਰਕੇ ਖਾ ਖੂ ਕੇ ਫੇਰ ਬਾਹਰ ਹੀ ਨਿਕਲਦਾ, ਦੂਜੇ ਪਾਸੇ ਜਾਂਦਾ।
ਸ਼ਿਕਾਰ ਤਾਂ ਆਪਾਂ ਮੰਨਦੇ ਹਾਂ ਕਰੇ, ਉਹ ਦੇਖੋ ਜਦੋਂ ਸਾਨੂੰ ਉੱਥੇ ਕੁੱਤਾ ਨਹੀਂ ਕੋਈ ਦਿਖ ਰਿਹਾ, ਨਜ਼ਰ ਆਉਂਦਾ। ਹਾਂ। ਮਤਲਬ ਵੀ 10-12 ਕੁੱਤੇ ਸੀਗੇ ਵਿੱਚੇ ਛੋਟੇ ਵੱਡੇ, ਕੋਈ ਕੁੱਤਾ ਉੱਥੇ ਹੈ ਹੀ ਨਹੀਂ ਹੁਣ। ਹਾਂ। ਹੁਣ ਜਮਾ ਤੋਂ ਰੋਡ ਪਿਆ, ਜਮਾ ਵਿਹਲਾ ਪਿਆ, ਵਗ ਜਾਓ ਇੱਥੇ ਇਹਨੂੰ ਇੱਧਰੋਂ ਆਉਣਗੇ, ਐ ਨਹੀਂ ਪਤਾ ਵੀ ਉਹ ਖਾ ਗਿਆ ਜਾਂ ਕਿਸੇ ਪਾਸੇ ਵਗ ਗਏ ਉਹ।
ਬਿਲਕੁਲ।
ਇਹ ਨਹੀਂ ਪਤਾ ਵੀ ਕਹਿ ਦਈਏ ਵੀ ਹਾਂ ਵੀ ਕਿੱਧਰ ਨੂੰ ਵਗ ਗਏ ਉਹ, ਕਿੱਧਰ ਨੂੰ ਨਾ ਵਗ ਗਏ।
ਬਿਲਕੁਲ, ਨਹੀਂ ਕੁੱਤੇ ਤਾਂ ਆਉਣ ਹੀ ਘੱਟੋ ਘੱਟ ਰੋਟੀ ਖਾਣ ਆਉਣ, ਉਹ ਕਰਨ ਆਉਣ।
ਨੇ ਬਾਣ ਵਿਹਲੇ ਪਏ ਸੀ ਮੱਕੀ ਵਾਲੇ। ਹਾਂ। ਚੂਹਿਆਂ ਦੇ ਮਾਰੇ ਉਹਨਾਂ ਨੇ ਵੱਟਾਂ ਬਹੁਤ ਖਰਾਬ ਕਰੀਆਂ ਪਈਆਂ ਕੁੱਤਿਆਂ ਨੇ।
ਠੀਕ ਹੈ।
ਪਰ ਹੁਣ ਉੱਥੇ ਕੁੱਤਾ ਨਹੀਂ ਹੈਗਾ ਦੇਖਣ ਨੂੰ ਕੋਈ।
ਬਿਲਕੁਲ, ਉਹੀ ਗੱਲ ਆ, ਗੱਲ ਤਾਂ ਹੁੰਦੀ ਆ। ਜਿਵੇਂ ਹੁਣ ਇਹਨੇ ਦੇਖਿਆ ਜੀ, ਦੇਖ ਲਓ, ਉਦੋਂ ਦਾ ਸੋਟੀ ਚੱਕੀ ਫਿਰਦਾ, ਫੇਰ ਵੀ ਬੰਦੇ ਨੂੰ ਜਿੰਨਾ ਕੁ ਹੁੰਦਾ। उस समय कितना डर गए थे?
मैं तो पूरा डर गया था।
पूरा डर गया थी?
हाँ, मैं फड़ने ही वाला था, उसका माँ आगे से निकल रहा था, इसलिए मैं भज आया।
ਤੈਨੂੰ ਫੜਨ ਵਾਲਾ ਹੀ ਸੀ?
हाँ।
ਡਰ ਗਿਆ ਪੂਰਾ?
मैं डर गया पूरा, मैं भी भज गया।
ਪਹਿਲਾਂ ਤੈਂ ਦੇਖਿਆ ਸੀ ਕਿ ਤੈਂ ਦੇਖਿਆ ਸੀ?
ਦੋਨੇ ਇਕੱਠੇ ਸੀ, ਅਸੀਂ ਕੱਖ ਹੀ ਵੱਢਦੇ ਸੀ।
ਅੱਛਾ।
ਕੱਖ ਹੀ ਵੱਢਣ ਗਏ ਸੀ ਦੋਨੇ ਅਸੀਂ ਟਰੈਕਟਰ ਲੈ ਕੇ।
ਦੋਨੇ ਜਣੇ। ਕਮਾਲ ਦੀ ਗੱਲ ਆ ਯਾਰ, ਬਚ ਕੇ, ਕਿਸਮਤ ਚੰਗੀ ਸੀ ਤੁਹਾਡੀ ਕਿ ਨਹੀਂ?
ਇਹ ਤਾਂ ਬਾ ਕੱਖ ਸੱਟਿਆ ਏ, ਟਰੈਕਟਰ ਲੈ ਕੇ ਭੱਜੇ ਕੱਖ ਤਾਂ।
ਸਹੀ ਗੱਲ ਆ।
ਹਾਂ। ਇੱਥੋਂ ਬਾਜਰਾ ਵੱਢਿਆ ਘਰ ਕੋਲੋਂ ਹੀ।
ਹਾਂ, ਇੱਥੇ ਵੱਢਿਆ ਹੁਣ ਵੀ।
ਬਿਲਕੁਲ।
2 ਦਿਨ ਹੋ ਗਏ ਗਏ ਨਹੀਂ, ਕੱਖ ਲੈਣ ਨਹੀਂ ਗਏ ਉੱਥੇ।
ਗੱਲ ਉਹੀ ਹੈ, ਜਿਹੜਾ ਬੰਦਾ ਦੇਖ ਲੈ, ਜਿਵੇਂ ਹੁਣ ਤੁਸੀਂ ਉਦੋਂ ਬਾਅਦ ਤੁਹਾਡੇ ਪਿੰਡ 'ਚ ਦੱਸਿਆ, ਪਿੰਡ 'ਚ ਬੰਦਿਆਂ ਨੇ ਸੱਚ ਮੰਨਿਆ ਕਿਸੇ ਨੇ ਜਾਂ ਮਜ਼ਾਕ?
ਤਾਂ ਸੱਚ ਮੰਨਿਆ, ਜਿਹੜੇ ਬੰਦੇ ਦੇ ਹੁਣ ਲਵੇ ਖੇਤ ਨੇ, ਉਹਨਾਂ ਨੇ ਤਾਂ ਪੈੜਾਂ ਪੂੜਾਂ ਦੇਖੇ, ਉਹਨਾਂ ਦਾ ਕਹਿੰਦੇ ਵੀ ਹੈਗੇ ਆ ਗੱਲਾਂ।
ਠੀਕ ਹੈ।
ਤੇ ਦੂਸਰੇ ਬੰਦਿਆਂ ਨੇ ਇੰਨੇ
ਕਿਹਦੀ ਮੱਕੀ ਹੈ?
ਮੇਰੀ ਆ ਵੀਰੇ ਉੱਥੇ।
ਅੱਛਾ।
ਖੱਬਾ ਸੀ, ਆਪ ਨੂੰ ਡਰ ਲੱਗਦਾ ਉੱਥੇ ਜਾਂਦੇ ਨੂੰ ਮੱਕੀਆਂ 'ਚ।
ਠੀਕ ਹੈ। ਪਹਿਲਾਂ ਇਹ ਲੱਗਦਾ ਹੁੰਦਾ ਸੀ ਜਦੋਂ ਸਾਡੀਆਂ ਵੀਡੀਓ ਦੇਖਦੇ ਹੋ, ਸ਼ੇਰ ਵਾਲੀ ਵੀਡੀਓ ਸਭ ਤੋਂ ਪਹਿਲਾਂ ਮੈਂ ਸ਼ੁਰੂਆਤ ਕੀਤੀ ਆ ਹਨਾ, ਉਦੋਂ ਐਂ ਲੱਗਦਾ ਸੀ ਵੀ ਹਰੀਗੜ੍ਹ ਵਾਲਾ ਤਾਂ ਉਹੀ ਵਿਊਆਂ ਦਾ ਮਾਰਾ ਪਾਈ ਜਾਂਦਾ ਵੀਡੀਓ।
ਨਾ ਨਾ ਵੀਰੇ, ਉਹ ਤਾਂ ਯਕੀਨ ਹੁੰਦੇ ਆ, ਆਪਦਾ ਬੰਦੇ ਪਤਾ ਹੁੰਦਾ ਵੀ ਪਾਉਂਦੇ ਨੇ।
ਹਾਂ, ਕਿਉਂ ਬਾਈ, ਇਹ ਵੀ ਇੱਕ ਸਟੈਂਡ ਹੁੰਦਾ ਨਾ ਭੋਲੇ ਬਾਈ, ਆਪਾਂ ਅੱਜ ਤੱਕ ਕਦੇ ਕੋਈ ਅਫਵਾਹ ਵਾਲੀ ਵੀਡੀਓ ਨਹੀਂ ਪਾਈ ਹੈਗੀ। ਆਪਾਂ ਉਹ ਵਿਊਆਂ ਵਾਲੀ ਚੱਕਰ ਗੇਮ 'ਚ ਤਾਂ ਹੈ ਹੀ ਨਹੀਂਗੇ।
ਜਦੋਂ ਬਾਈ ਜੀ ਵਰਤਦਾ, ਜਦੋਂ ਕਹਿੰਦੇ ਨੇ, ਜਦੋਂ ਆਪਦੇ ਨਾਲ ਹੋ ਜੇ ਨਾ, ਫੇਰ ਪਤਾ ਲੱਗਦਾ ਹੁੰਦਾ। ਪਹਿਲਾਂ ਆਪਾਂ ਨੂੰ ਉਦਾਂ ਲੱਗਦਾ ਹੁੰਦਾ ਵੀ ਯਾਰ ਖਾਮਣੀ ਤਾਂ ਯਾਰ ਉਹੀ ਕਹਿੰਦੇ ਨੇ।
ਖਾਮਣੀ ਉਹੀ ਕਹਿੰਦੇ ਆ।
ਹੁਣ ਵੀ ਸਾਡੇ ਇੱਥੇ ਬਹੁਤ ਪਿੰਡ 'ਚ ਤਾਂ ਹਲੇ ਅੱਧੇ ਪਿੰਡ ਤਾਂ ਕਹਿੰਦਾ ਵੀ ਯਾਰ ਉਹੀ ਗੱਲਾਂ ਹੀ ਉੱਡੀ ਜਾਂਦੇ ਨੇ, ਐਵੇਂ ਗਲਤ ਕਹਿੰਦੇ ਨੇ। ਕੋਈ ਕਹਿੰਦਾ ਕੰਮ ਦੇ ਖੇਤ ਜਾਣ ਦੇ ਮਾਰੇ ਕਹਿੰਦੇ ਨੇ ਵੀ ਖੇਤ ਵੀਰੇ ਇੱਕ ਦਿਨ ਨਹੀਂ ਜਾਊ, 2 ਦਿਨ ਨਹੀਂ ਜਾਊ ਖੇਤ।
ਬਿਲਕੁਲ, ਹਾਂ। ਮੈਂ ਹਮ ਕਦੇ ਕੰਮ ਤਾਂ ਉੱਤੇ ਚੜ੍ਹੀ ਜਾਊ, ਇਕੱਠਾ ਹੋਈ ਜਾਊ ਜੇ ਨਹੀਂ ਜਾਵਾਂਗੇ।
ਖੇਤ ਜਾਣਾ ਛੱਡ ਦਾਂਗੇ, ਅਚਾਰ ਵੀ ਪਾਵਾਂਗੇ 4 ਦਿਨਾਂ ਨੂੰ ਫੇਰ।
ਬਿਲਕੁਲ।
ਮੱਕੀ ਦਾ ਅਚਾਰ, ਉਹੀ ਮੱਕੀ ਦਾ ਅਚਾਰ ਵੀ ਪਾਉਣਾਗਾ, ਖੇਤ ਤਾਂ ਹੁਣ ਜਾਣਾ ਹੀ ਪਊਗਾ।
ਬਿਲਕੁਲ। ਆਈਂ ਇੱਕ ਭੱਠਲਾਂ ਤੋਂ ਮੁੰਡਾ ਮਲਕੀਤ ਆ, ਉਹਨੇ ਨਾ ਆਪਦੇ ਖੇਤ ਵਧੀਆ ਜਿਹਾ ਕੋਠਾ ਬਣਾਇਆ, ਹੁਣ ਜਾਲੀਆਂ ਜੂਲੀਆਂ ਲਾ ਕੇ ਉਹ ਕਰਿਆ। ਵਿੱਚ ਬੰਦੇ ਕਹਿੰਦੇ ਮਲਕੀਤ ਨੇ ਆਪਦਾ ਕੋਠਾ ਦਿਖਾਉਣਾ ਸੀਗਾ, ਕਹਿੰਦੇ ਆਪਦੇ ਕੋਠੇ ਦੀ ਮਸ਼ਹੂਰੀ ਕਰਨੀ ਸੀ ਵੀ ਮੈਂ ਖੇਤ ਇੰਨੇ ਪੈਸੇ ਲਾਏ ਨੇ ਕੋਠੇ ਤੇ, ਕਹਿੰਦੇ ਤਾਂ ਉਹ ਕਰਦਾ। ਮੈਂ ਤਾਂ ਫਿਰ ਮੈਂ ਕਹਿ ਦਿੰਦਾ ਵੀ ਮੈਂ ਖੇਤ ਫਾਰਮ ਹਾਊਸ ਤੇ ਦੇਖਿਆ।
ਹਾਂ, ਤੁਹਾਡਾ ਫਾਰਮ, ਹਾਂ ਠੀਕ ਆ। ਹੁਣ ਅਸੀਂ ਕਿਹੜਾ ਕੋਠਾ ਦਿਖਾਉਣਾ ਉੱਥੇ?
ਉਹੀ ਤਾਂ ਗੱਲ ਹੈ।
ਮੋਟਰ ਵਾਲੀ ਕੋਠੀ ਆ ਤੁਹਾਡੀ।
ਹਾਂ, ਉਹਦਾ ਜਿਹਦੇ ਨਾਲ ਬਣਦੀ ਆ ਬਾਈ, ਉਹਨੂੰ ਪਤਾ ਲੱਗਦਾ। ਹੁਣ ਮੰਨ ਲਾ ਬੰਦੇ ਨੂੰ ਕੋਈ 19-21 ਹੋ ਜਾਂਦੀ, ਤੇਰੀ ਜਾਨ ਤੇ ਬਣ ਜਾਂਦੀ। ਐ ਨਹੀਂ ਪਤਾ।
ਦੋ ਮੁਲਾਜ਼ਮ ਨੇ।
ਬਿਲਕੁਲ।
ਨਾ, ਇਹਨਾਂ ਦੇ ਜ਼ਿੰਮੇਵਾਰ ਤਾਂ ਆਪਾਂ ਹੀ ਆ ਹੁਣ।
ਬਿਲਕੁਲ ਬਾਈ, ਇਹਦੇ ਪਰਿਵਾਰ ਨੂੰ ਜਵਾਬ ਦੇਣਾ, ਤੂੰ ਲਾ ਲਾ ਕਿੱਡੀ ਵੱਡੀ ਬਿਪਤਾ ਪੈਂਦੀ। ਜਿਹਤੇ ਬਿਪਤਾ ਪੈਂਦੀ ਹੈ ਬਾਈ, ਉਹਨੂੰ ਪਤਾ ਲੱਗਦਾ, ਦੂਜਿਆਂ ਭਾਈ ਤਾਂ ਮਜ਼ਾਕ ਹੈਗਾ।
ਦਾ ਮਜ਼ਾਕ ਆ ਵੀਰੇ, ਅਗਲਾ ਕਹਿੰਦਾ ਯਾਰ ਖਾਉਣੀ ਤਾਂ ਊਈਂ ਮਾਰੀ ਜਾਂਦੇ ਨੇ।
ਬਿਲਕੁਲ ਬਾਈ, ਬਿਲਕੁਲ। ਨਹੀਂ ਬਿਲਕੁਲ ਬਾਈ, ਤੁਹਾਡਾ ਵੀ ਧੰਨਵਾਦ, ਤੁਸੀਂ ਮੈਨੂੰ ਬੁਲਾਇਆ ਫੋਨ ਕਰਕੇ, ਹਨਾ। ਮੈਂ ਕਿਹਾ ਵੀ ਚੱਲ ਬਾਈ ਮੈਂ ਆਉਂਗਾ, ਤੁਹਾਡੀ ਗੱਲ ਪਹੁੰਚਾਵਾਂਗੇ। ਇਹਦਾ ਮਤਲਬ ਬਾਈ ਆਪਾਂ ਦੇਖੀਏ ਵੀ ਜਿਹੜੀ ਭੈਣੀ, ਸੰਨਾ ਭੈਣੀ ਤੋਂ ਡਰੇਨ ਜਾਂਦੀ ਹੈਗੀ ਹਨਾ, ਟਰਾਈਡੈਂਟ ਦੇ ਨਾਲ ਨਾਲ ਦੀ ਜਾਂਦੀ ਆ, ਵੀ ਉਹ ਤੇ ਕਿਤੇ ਵੀ ਅੱਗੇ ਜਾ ਕੇ ਨਿਸ਼ਾਨਾ ਵਗੈਰਾ।
ਹਾਂ, ਕਿਤੇ ਵੀ, ਮਤਲਬ ਉੱਥੋਂ ਸੱਜੇ ਵੀ ਹੋ ਸਕਦਾ, ਖੱਬੇ ਵੀ ਇਹ ਡਰੇਨ ਤੇ ਹੁਣ ਆਪਾਂ ਇਹ ਨਹੀਂ ਕਹਿ ਸਕਦੇ, ਮੱਕੀਆਂ ਨੇ ਚਾਰ ਚੁਫੇਰੇ, ਕਿਸੇ ਮਰਜ਼ੀ ਪਾਸੇ ਜਾ ਸਕਦਾ।
ਖੱਬੇ ਵੀ ਹੋ ਸਕਦਾ, ਹਾਂ। ਵੀ ਜਿਵੇਂ ਢਿੱਲਵਾਂ ਘੁੰਨ ਸੰਕਣੀ ਜਾਂਦੀ ਹੈ, ਵੀ ਬੰਦੇ ਗੌਰ ਰੱਖਣ, ਜਿਹੜੀ ਗੱਲ ਕਹੀ ਵੀ ਆਪਾਂ।
ਭੱਠਲ ਸੀ ਪਹਿਲਾਂ, ਸ਼ੁਰੂ ਭੱਠਲਾਂ ਤੋਂ ਹੋਇਆ।
ਹਾਂ।
ਫਿਰ ਭੱਠਲੋਂ ਧਨੌਲਾ।
ਕੱਟੂ ਦੇ ਖੇਤਾਂ 'ਚ ਦੀ, ਕੱਟੂ ਤੋਂ ਭੈਣੀ ਰੋਡ ਤੇ, ਭਾਈ ਕੱਟੂ ਤੇ ਭੈਣੀ ਦੀ ਹੱਦ ਤੇ ਸੀ, ਜਿਹਦੇ ਕੱਟੂ, ਭੈਣੀ, ਬਾਲੀਆਂ, ਭੱਠਲਾਂ, ਚਾਰ ਪਿੰਡਾਂ ਦੀ ਹੱਦ ਲੱਗਦੀ ਸੀ। ਉੱਥੋਂ ਸ਼ੁਰੂਆਤ ਹੋਈ ਸੀ ਇਹਦੀ।
ਹੋਈ ਆ, ਦੇਖੋ ਹੁਣ ਹੌਲੀ ਹੌਲੀ ਆ ਸਾਡੇ ਆ ਗਿਆ। ਹੁਣ ਦੇਖੋ 2 ਦਿਨ ਹੋ ਗਏ, ਐ ਨਹੀਂ ਪਤਾ ਗਾਹਾਂ ਕਿੱਧਰ ਨੂੰ ਜਾਊਗਾ।
ਐ ਨਹੀਂ ਪਤਾ ਗਾਹਾਂ ਕਿੱਧਰ ਬਿਲਕੁਲ ਬਾਈ, ਬਿਲਕੁਲ।
ਖੜਦਾ ਨਹੀਂ, ਇੱਕ ਥਾਂ ਖੜਨਾ। ਇਹ ਹੱਥ 'ਚ ਆ ਨਹੀਂ ਰਿਹਾ।
ਸਹੀ ਗੱਲ ਆ ਬਾਈ। ਜਿਨ੍ਹਾਂ ਦੇ ਖੇਤ ਨੇ ਇੱਥੇ, ਜਿਵੇਂ ਉਹ ਮੱਕੀਆਂ ਮੁੱਕੀਆਂ ਆਪਾਂ ਦੇਖਦੇ ਆ ਸਾਰੀਆਂ ਲੱਗੀਆਂ ਵੀਆਂ ਨੇ, ਬੰਦੇ ਸਾਰੇ ਡਰ ਕੇ ਹੀ ਜਾਂਦੇ ਨੇ, ਜਿਵੇਂ ਉਹ ਬਾਈ ਆ ਦਿਨੇ ਫਿਰਦਾਗਾ।
ਨੇ 5, 6 ਵਜੇ ਤੋਂ ਬਾਅਦ ਬਾਈ ਕੋਈ ਮੱਕੀ ਕੋਲੇ ਨਹੀਂ ਜਾਂਦਾ ਨਹੀਂ।
ਲੋਕ ਪੜਾਕੇ ਵੀ ਪਾਉਂਦੇ ਨੇ ਉੱਥੇ।
ਪੜਾਕੇ ਚਲਾਉਂਦੇ ਨੇ ਜਾ ਕੇ ਖੇਤਾਂ 'ਚ ਆਪਦੇ।
ਅੱਛਾ।
ਆਪਦੇ ਆਪਣੇ ਆ ਗੋਂਗਲੂ ਪੜਾਕੇ ਨਹੀਂ ਹੁੰਦੇ?
ਹਾਂ, ਹਾਂ, ਹਾਂ।
ਹੁਣ ਡਰ ਦੇ ਮਾਰੇ ਚਲੋ ਇਹਨਾਂ ਨੂੰ ਪੰਜ ਚਾਰ ਚਲਾ ਦਿੰਦੇ ਨੇ ਵੀ ਜੇ
ਬਿਲਕੁਲ, ਆਹੋ, ਜੇ ਕੋਈ ਹੋਇਆ ਤਾਂ ਉਰਾਂ ਪਰਾਂ ਵਗ ਜਾਊਗਾ। ਨਹੀਂ, ਨਹੀਂ, ਬਿਲਕੁਲ ਬਾਈ, ਬਿਲਕੁਲ। ਤੇ ਆਹ ਬਾਈ ਹੋਰੀ ਵੀ ਖੜੇ ਨੇ, ਇਹਨਾਂ ਦਾ ਵੀ ਧੰਨਵਾਦ ਬਹੁਤ ਬਹੁਤ। ਤੇ ਤੁਹਾਡਾ ਹੀ ਬਾਈ ਖੇਤ ਅੱਗੇ ਹੀ ਹੈਗਾ? ਅੱਛਾ, ਆਹ ਆ ਗਿਆ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ ਬਾਈ, ਫਿਰ ਵੀ ਆਪਦਾ ਬਚਾਅ ਰੱਖੇ, ਹਨਾ, ਬਚਾਅ ਦੇ ਬਿਲਕੁਲ, ਬਚਾਅ ਦੇ ਵਿੱਚ ਹੀ ਬਚਾਅ ਹੈਗਾ।
ਜ਼ਰੂਰੀ ਹੈ, ਜ਼ਰੂਰੀ ਬਾਈ। ਹੋ ਕੇ ਰਹਿਣਾ ਨਹੀਂ ਚਾਹੀਦਾ ਬੰਦੇ ਨੂੰ, ਕੋਈ ਪਤਾ ਨਹੀਂ ਹੁੰਦਾ ਜੀ, ਹਾਂ। ਦੱਸ ਕੇ ਆਉਣਾ ਜੀ ਨਿਕਲੇ।
ਬਿਲਕੁਲ, ਕਿਉਂ ਉਹਨੇ ਦੁਬਾਰੇ ਮੌਕਾ ਨਹੀਂ ਦੇਣਾ। ਕੁੱਤੇ ਦਾ ਤਾਂ ਐ ਹੁੰਦਾ, ਵੱਢ ਲਿਆ, ਟੀਕੇ ਲਵਾ ਲੂ, ਉਹਦੀ ਲਪੇਟ 'ਚ ਬੰਦਾ ਆ ਗਿਆ ਤਾਂ ਜ਼ਿੰਦਗੀ ਖਤਮ ਹੈ, ਛੱਡਦਾ ਨਹੀਂ ਹੈਗਾ ਉਹ।
ਬਾਈ ਉਹਨੇ ਗਲ ਤੇ ਅਟੈਕ ਕਰਨਾ, ਚਾਹੇ ਜਾਨਵਰ ਆ, ਚਾਹੇ ਬੰਦਾ, ਉਹ ਜਿਹੜੀ ਇਹ ਚੀਜ਼ ਆ, ਚਿੱਤਾ ਹੋਇਆ ਸ਼ੇਰ ਵਗੈਰਾ ਕੋਈ, ਇਹਨਾਂ ਨੇ ਗਲ ਫੜਨਾ ਇੱਥੋਂ।
ਇਹ ਤੇਂਦੂਆ ਹੋਇਆ ਬਾਈ, ਮਤਲਬ ਇਹ ਸ਼ੇਰ ਦੀ ਤੀਜੀ ਨਸਲ ਆ, ਸ਼ੇਰ ਹੋ ਗਿਆ, ਚੀਤਾ ਹੋ ਗਿਆ, ਤੇਂਦੂਆ। ਹਾਂ, ਤੁਸੀਂ ਕਿਹੜੀ ਜਗ੍ਹਾ ਤੋਂ, ਯੂਪੀ ਤੋਂ?
ਹਾਂ, ਯੂਪੀ ਤੋਂ ਹਾਂ ਜੀ।
ਠੀਕ ਹੈ, ਤੁਹਾਡੇ ਕਹਿੰਦੇ ਉਧਰ ਮੰਨ ਲਾ ਜਿਵੇਂ ਪੀਲੀਭੀਤ, ਬਰੇਲੀ ਵਾਲੇ ਇਲਾਕੇ 'ਚ ਆਮ ਹੀ ਫਿਰਦੇ ਆ, ਹਨਾ?
ਹਾਂ, ਉੱਥੇ ਸਾਡਾ ਤਾਂ ਪੈਣਾ ਜ਼ਿਲ੍ਹਾ ਸਾਰਾ ਬਸਤੀ ਪੈਂਦਾ, ਉਧਰ ਵੀ ਸਾਡੇ ਬਹੁਤ ਵੱਡੇ ਵੱਡੇ ਜੰਗਲ ਨੇ।
ਠੀਕ ਹੈ।
ਹਾਂ, ਉੱਥੇ ਬਥੇਰੇ ਰਹਿੰਦੇ ਨੇ।
ਨਹੀਂ, ਬਿਲਕੁਲ, ਬਿਲਕੁਲ ਬਾਈ। ਸੋ ਠੀਕ ਹੈ ਬਾਈ, ਹੈ ਧੰਨਵਾਦ, ਮਿਹਰਬਾਨੀ, thank you. ਤੇ ਨਾਲ ਹੀ ਭਰਾਵੋ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਬਾਈ ਸ਼ੇਅਰ ਕਰ ਦਿਓ, ਕਿਉਂ ਜਿਹੜੇ ਬੰਦੇ ਨੇ ਬਾਈ ਦੇਖਿਆ ਹੁੰਦਾ ਉਹਨੂੰ ਫੇਰ ਵਿਸ਼ਵਾਸ ਹੁੰਦਾ, ਨਹੀਂ ਤਾਂ ਫਿਰ ਜਨਤਾ ਨੂੰ ਐਂ ਹੁੰਦਾ ਵੀ ਖਾਣੀ ਇਹ ਵਿਊਆਂ ਦੇ ਮਾਰੇ ਕਰੀ ਜਾਂਦੇ ਹੈਗੇ।
ਮਾਰੇ ਕਰਦੇ, ਅਗਲਾ ਕਹਿੰਦਾ ਵੀਡੀਓ ਲੈਣ ਦੇ ਮਾਰੇ ਕਰਦੇ।
ਬਿਲਕੁਲ ਬਾਈ, ਬਿਲਕੁਲ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਦੋਸਤੋ, ਪਿੰਡ ਸੰਨਾ ਭੈਣੀ ਦੇ ਖੇਤਾਂ 'ਚ ਨਾ ਜਿਹੜੇ ਬੰਦਿਆਂ ਨੇ ਦੇਖਿਆ ਸੀ, ਮੰਨ ਲਓ ਜਿਵੇਂ ਆਪਾਂ ਆਮ ਹੀ ਕਹਿ ਦਿੰਦੇ ਆ ਵੀ ਯਾਰ ਹੈ ਨਹੀਂ, ਕੁਛ ਨਹੀਂ ਹੈਗਾ, ਹਨਾ, ਆਪਾਂ ਉਹ ਚੀਜ਼ ਨੂੰ ਮਜ਼ਾਕ ਮੰਨਦੇ ਆਂਗੇ, ਪਰ ਇੱਥੇ ਬਾਈ ਭੋਲਾ ਨੰਬਰਦਾਰ ਹੈਗਾ, ਜਿਹਦੇ ਆਪਾਂ ਕਹੀਏ ਵੀ ਭਈਏ ਉਧਰ ਕੱਖ ਵੱਢਣ ਜਾਂਦੇ ਹੁੰਦੇ ਸੀ। ਪਹਿਲਾਂ ਮੈਂ ਤੁਹਾਨੂੰ ਲੋਕੇਸ਼ਨ ਦਿਖਾਉਣਾ। ਆਹ ਇੱਥੇ ਆਪਾਂ ਖੇਤ 'ਚ ਫਿਰਦੇ ਆ, ਆਹ ਬਾਈ ਹੋਰਾਂ ਦਾ ਘਰ ਤੀ, ਤੇ ਉਹ ਸਾਹਮਣੇ ਨਾ ਰੋਡ ਜਾਂਦਾ ਉੱਥੇ, ਜਿਹੜੇ ਸਪੈਦੇ ਨੇ ਉਹ ਰੋਡ ਨੇ, ਉਹ ਜਿਹੜਾ ਭੈਣੀ ਜੱਸੇ ਕੋਲੇ ਚ ਰਸਤਾ ਪੈ ਜਾਂਦਾ, ਜਿੱਥੋਂ ਇੱਕ ਹੰਡਿਆਈ ਨੂੰ ਨਿਕਲ ਜਾਂਦੀ, ਇੱਕ ਸੰਨਾ ਭੈਣੀ ਨੂੰ, ਇੱਕ ਧਨੌਲੇ ਨੂੰ ਤੇ ਇੱਕ ਭੈਣੀ ਜੱਸੇ ਨੂੰ। ਆਹ ਰਸਤਾ ਸਿੱਧਾ ਉੱਥੇ ਹੀ ਜਾਂਦਾਗਾ। ਤੇ ਉੱਥੇ ਬਾਈ ਹੋਰਾਂ ਦੀ ਇਹਨਾਂ ਦੀ ਮੱਕੀ ਬੀਜੀ ਵੀ ਹੈਗੀ। ਤੇ ਇਹ ਬਾਈ ਦੇ ਜਿਹੜੇ ਸੀਰੀ ਦੀ ਹੋਰਾਂ ਆਇਆ ਉਸਤਾਦ, ਤੁਸੀਂ ਦੋਨੇ ਸੀਗੇ ਉੱਥੇ?
ਹਾਂ, ਦੋਨੇ ਸੀ ਅਸੀਂ ਕੱਖ।
ਅੱਛਾ, ਕਿੰਨੇ ਕੁ ਵਜੇ ਦਾ ਟਾਈਮ ਸੀਗਾ?
ਇਹ 9 ਕੁ ਵਜੇ ਦੇ ਟਾਈਮ ਸੀ।
9 ਕੁ ਵਜੇ ਦਾ, ਸਵੇਰ ਦਾ? ਠੀਕ ਹੈ।
8:30 ਵਜੇ ਦਾ ਇਹ।
8:30, 9 ਵਜੇ ਦਾ। ਤੇ ਕੀ ਦੇਖਿਆ ਤੁਸੀਂ, ਉਹ ਸਾਰੀ ਗੱਲ ਦੱਸ।
ਉਹ ਸ਼ੇਰ ਸੀ, ਸ਼ੇਰ ਦਾ ਬੱਚਾ ਮਾਂਗਰ ਸੀ। ਅੱਛਾ। ਸ਼ੇਰ ਗਾਹਾਂ ਲੰਘ ਗਿਆ ਸੀ।
ਠੀਕ ਹੈ।
ਹੁਰ ਕਰਦਾ ਜਾਂਦਾ ਸੀ।
ਅੱਛਾ।
ਹਾਂ।
ਸੋਥੋਂ ਕਿੰਨੀ ਕੁ ਦੂਰੀ ਸੀਗੀ?
ਹਾਂ, ਘੱਟੋ ਘੱਟ ਅੱਧਾ ਪੌਣਾ ਕਿੱਲਾ ਵਾਹੀ ਸੀ।
ਸੋਥੋਂ?
ਹਾਂ, ਵਾਹਣ ਦੇ ਵਿਚਾਲੇ ਸੀ।
ਠੀਕ ਹੈ।
ਮੱਕੀ ਦੇ।
ਸੋਨੂੰ ਪਹਿਲਾਂ ਐਂ ਲੱਗਦਾ ਹੁੰਦਾ ਜਦੋਂ ਪਹਿਲਾਂ ਵੀਡੀਓ ਆਉਂਦੀ ਵੀ ਨਹੀਂ ਯਾਰ, ਇਹ ਤਾਂ ਲੋਕ ਊਈਂ ਮਾਰੀ ਜਾਂਦੇ ਨੇ ਸ਼ੇਰ।
ਸਾਨੂੰ ਤਾਂ ਐਂ ਲੱਗਦਾ ਸੀ, ਜਦੋਂ ਅਸੀਂ ਅੱਖੀਂ ਦੇਖਿਆ ਫਿਰ ਸਾਨੂੰ ਵਿਸ਼ਵਾਸ।
ਫੇਰ ਪਤਾ ਲੱਗਿਆ। ਹਾਂ। ਲੱਤਾਂ ਕੰਬਣ ਲੱਗ ਗਈਆਂ ਸੀ?
ਹਾਂ, ਹਾਂ, ਲੱਤਾਂ, ਪੂਰੇ ਡਰ ਗਏ ਸੀ ਅਸੀਂ ਤਾਂ।
ਹੈਂ?
ਹਾਂ, ਟਰੈਕਟਰ ਸਟਾਰਟ ਕਰਕੇ ਭੱਜੇ ਉਦੋਂ।
ਆਹ ਤੇਰੇ ਨਾਲ ਸੀ?
ਹਾਂ, ਨਾਲ ਹੀ ਸੀ।
ਆਹ ਦੇਖ ਲਓ ਭਰਾਵੋ, ਪਹਿਲਾਂ ਬੰਦੇ ਨੂੰ ਮਜ਼ਾਕ ਲੱਗਦਾ ਹੁੰਦਾਗਾ ਵੀ ਕੁਛ ਚੀਜ਼ ਨਹੀਂ। ਆ ਜਾਓ ਜੀ, ਤੁਸੀਂ ਵੀ ਆ ਜਾਓ ਜੀ।
ਕੱਖ ਇੱਥੋਂ ਵੱਢੀ ਜਾਂਦੇ ਆ ਬਾਜਰਾ, ਮੱਕੀ ਲੈਣ ਨਹੀਂ ਗਏ।
ਹੁਣ ਉੱਥੇ ਜਾਂਦੇ ਨਹੀਂ?
ਨਾ, ਇੱਥੇ ਹੀ ਵੱਢਦੇ।
ਅੱਛਾ, ਇੱਥੋਂ ਹੀ ਕਹਿੰਦੇ ਬਾਜਰਾ ਵੱਢੀ ਜਾਂਦੇ ਆਗੇ। ਠੀਕ ਹੈ।
ਕਿਉਂਕਿ ਇੱਕ ਹੋਰ ਆ ਬਾਈ।
ਹਾਂਜੀ।
ਹੁਣ ਉੱਥੇ ਨਾ ਸਾਡੇ ਬਹੁਤ ਕਤੂਰੇ ਰਹਿੰਦੇ ਸੀ, ਨਿੱਕੇ ਨਿੱਕੇ ਕੁੱਤੇ ਕਤੂਰੇ ਆ ਸਾਰੇ ਪਿੰਡ ਫਿਰਦੇ ਨੇ, ਉੱਥੇ ਇੱਕ ਵੀ ਕੁੱਤਾ ਨਹੀਂ ਹੈਗਾ ਹੁਣ। ਦੇਖੋ।
ਅੱਛਾ।
ਮੈਂ ਜੋ ਨਹੀਂ ਡੇਲੀ ਕੁੱਤੇ ਉੱਥੇ ਰੋਟੀ ਲਿਆਂਦੇ ਸੀ, ਪਾਉਂਦੇ ਸੀ ਉਹਨਾਂ ਨੂੰ।
ਹਾਂ।
ਇੱਕ ਵੀ ਕੁੱਤਾ ਨਹੀਂ ਉੱਥੇ, ਚੂੰਕ ਵੀ ਨਹੀਂ ਆਉਂਦੀ ਕੁੱਤੇ ਦੀ।
ਉਹ ਸਾਰੇ ਇੱਧਰ ਆ ਗਏ ਜਾਂ ਉੱਥੇ ਖਤਮ ਹੀ ਹੋ ਗਏ?
ਖਤਮ ਹੀ ਹੋ ਗਏ, ਦਿਸੇ ਹੀ ਨਹੀਂ।
ਪਤਾ ਹੀ ਨਹੀਂ।
ਪਤਾ ਹੀ ਨਹੀਂ ਕਿੱਧਰ ਚੱਲ ਗਏ।
ਹਾਂ, ਕਿਉਂ ਜਿਹੜੀ ਵੀ ਜਗ੍ਹਾ ਤੇ ਜਾਂਦੇ ਆ, ਹਰੇਕ ਜਗ੍ਹਾ ਤੇ ਬੰਦੇ ਕਹਿੰਦੇ ਨੇ ਵੀ ਯਾਰ ਇੰਨੇ ਕੁੱਤੇ ਹੁੰਦੇ ਸੀਗੇ, ਵੀ ਕੁੱਤੇ ਕਿਤੇ ਕੋਈ ਉਹ ਨਹੀਂ ਹੁੰਦੇ।
ਕੋਈ ਨਹੀਂ ਹੈਗਾ।
ਇੱਕ ਨਾਲ ਬੱਚਾ ਸੀਗਾ।
ਹਾਂ।
ਤੇ ਇੱਕ ਨਾਲ ਵੱਡਾ ਸੀਗਾ। ਰੰਗ ਵਗੈਰਾ ਕਿਹੋ ਜਿਹਾ ਸੀ ਉਹਦਾ?
ਰੰਗ ਦੇਖਿਆ ਸੀ ਅਸੀਂ, ਉਹ ਖੱਟਾ ਰੰਗ ਹੁੰਦਾ ਜਿਵੇਂ ਤਾਰੀਆਂ ਜਿਹੀਆਂ ਵਾਲਾ ਹੁੰਦਾ।
ਉਵੇਂ ਸੀਗਾ।
ਹਾਂ।
ਮੰਨ ਲਓ ਤੁਸੀਂ ਜਮਾ ਅੱਧੇ ਕਿੱਲੇ ਤੋਂ ਜਿਵੇਂ ਐਂ ਦੇਖਿਆ ਵੀ ਐਂ ਤੁਰ ਕੇ ਜਾਂਦਾ।
ਅੱਧਾ ਕਿੱਲਾ ਵੀ ਨਹੀਂ, ਨੇੜੇ ਸੀ ਬਸ, 5-10 ਕਰਮ ਸੀ, 5-7।
ਅੱਛਾ, ਇਧਰਲੇ ਪਾਸੇ ਆ ਜਾ, ਬਾਈ ਕੋਲ ਦੇ ਕੋਲੇ ਜੇ ਆ ਜਾ।
5-7 ਕੁ ਕਰਮ ਨਾ ਸਾਡਾ ਮੋਟਰ ਦੇ ਖਾਲ ਤੋਂ।
ਹਾਂ।
ਖੁੱਡ ਚੌੜੇ ਨੇ ਉਹ।
ਠੀਕ ਹੈ।
ਚੌੜੇ ਨੇ, ਉੱਥੇ ਮੱਕੀ ਹੋਈ ਨਹੀਂ ਸੀ। ਉੱਥੋਂ ਐ ਦੀਂਹਦਾ ਨਰਾਲਾ ਦੂਰ ਤੱਕ।
ਠੀਕ ਹੈ, ਹੋਰ ਬਾਈ?
ਦੂਰ ਤੱਕ ਦੀਂਹਦਾ ਗਾ।
ਕਰਦਾ ਤੇਰੇ ਨਾਲ ਵੀ ਗੱਲ ਆ, ਠੀਕ ਹੈ।
ਉਹ ਖੁੱਡ 'ਚ ਹੁਣ ਜਦੋਂ ਐ ਬੈਠੇ ਬਾਥਰੂਮ ਕਰਦੇ ਦੇਖਿਆ, ਹਾਂ। ਉੱਥੋਂ ਦੇਖਿਆ ਕਿ ਉਹਨੂੰ ਵੀ ਬੰਦੇ ਦੀ ਆਵਾਜ਼ ਦਾ ਪਤਾ ਲੱਗੇ, ਬੋਲਦੇ ਸੀ ਵੀ ਕੀ ਗੱਲ ਆ। ਜਦੋਂ ਉਹਨਾਂ ਨੇ ਆਵਾਜ਼ ਕਰੀ, ਫਿਰ ਉਹਨੇ ਆਵਾਜ਼ ਕੱਢੀ, ਦੇਖਿਆ ਨੀਵਾਂ ਕੇ ਸਮਾਰ ਕੇ, ਫਿਰ ਇਹ ਉੱਡ ਲਏ।
ਠੀਕ ਹੈ।
ਵੀ ਇਹ ਤਾਂ ਯਾਰ ਜਾਨਵਰ ਆ।
ਚੱਕ ਕੇ ਟਰੈਕਟਰ ਭੱਜਿਆ ਏ।
ਕੱਖ ਵੀ ਛੱਡੇ ਉੱਥੇ ਹੀ।
ਕੱਖ ਛੱਡੇ?
ਛੱਡੇ ਉੱਥੇ।
ਮੁੜ ਕੇ ਕੱਖ ਚੱਕਣ ਗਏ ਨਹੀਂ ਹੈਗੇ। ਦੇਖ ਲਓ ਯਾਰ, ਕਮਾਲ ਦੀ ਗੱਲ ਆ। ਤੇ ਆਈਂ ਆ ਬਾਈ ਹੋਰੀਂ ਖੜੇ ਨੇ ਆਪਣੇ ਨਾਲ। ਬਾਈ, ਪਹਿਲਾਂ ਤਾਂ ਐਂ ਲੱਗਦਾ ਨਾ ਵੀ ਯਾਰ ਖਾਣੀ ਊਈਂ ਮਾਰੀ ਜਾਂਦੇ ਨੇ, ਹਨਾ? ਜਿਵੇਂ ਵਿੱਚ ਬੰਦੇ ਕਹਿੰਦੇ ਨੇ ਵੀ ਇਹ ਵੀਡੀਓ ਬਣਾਉਣ ਦੇ ਮਾਰੇ ਪਾਈ ਜਾਂਦੇ ਆ, ਵੀ ਯਾਰ ਕੋਈ ਗੱਲ 'ਚ ਤੰਤ ਨਹੀਂ ਹੈਗਾ, ਪਰ ਜਦੋਂ ਆਪਦੇ ਨਾਲ ਬਣਦੀ ਆ, ਬੀਤਦੀ ਆ, ਫੇਰ ਪਤਾ ਲੱਗਦਾ।
ਜਿਹੜੀ ਵੀਡੀਓ ਅਸੀਂ ਕੱਟੂ ਵਾਲੀਆਂ ਦੇਖਦੇ ਸੀ ਨਾ, ਅਸੀਂ ਕਹਿੰਦੇ ਸੀ ਵੀ ਐਵੇਂ ਹੀ ਗੱਲ ਕਰੀ ਜਾਂਦੇ ਨੇ।
ਅੱਛਾ।
ਹੁਣ ਜਦੋਂ ਸਾਡੇ ਆਪਦੇ ਮੁਲਾਜ਼ਮੀ ਨੌਕਰ ਭੱਜੇ ਮੁੰਡੇ ਉੱਥੋਂ, ਹਾਂ। ਪਤਾ ਲੱਗਿਆ ਵੀ ਹੈਗੇ।
ਉਦੋਂ ਪਤਾ ਲੱਗਦਾ, ਹਨਾ?
ਆਪ ਮੋਟਰ ਬੰਦ ਕਰਾਈ ਇਹਨਾਂ ਤੋਂ ਨਾਲ ਜਾ ਕੇ ਵੀ ਰਾਤ ਨੂੰ ਜਾਣਾ ਨਹੀਂ।
ਠੀਕ ਹੈ।
ਦੂਜੀ ਮੱਕੀ ਸੀ, ਸਾਰਾ ਉੱਥੇ 1.5 ਕੁ ਕਿੱਲਾ ਜੀਰੀ ਸੀ ਵੀ ਰਾਤ ਨੂੰ ਰਮਾਉਂਗਾ।
ਠੀਕ ਹੈ।
ਅਸੀਂ ਉਹ ਵੀ ਬੰਦ ਕਰਾਤਾ ਵੀ ਦਿਨ ਵਾਲੀਆਂ ਬਾਰੀਆਂ ਚ ਰਮਾ ਦੇ, ਰਾਤ ਨੂੰ।
ਠੀਕ ਹੈ।
ਤੁਹਾਡੀ ਵੀਡੀਓ ਦੇਖ ਕੇ ਆਇਆ ਬਾਈ, ਤੁਸੀਂ ਕਹਿੰਦੇ ਵੀ 8:50 ਤੇ ਉੱਥੇ ਆ ਗਿਆ ਭੱਠਲੀ।
ਹਾਂ।
ਵੀਡੀਓ ਦੇਖ ਕੇ ਆਂਦਾ ਸੀ ਮੈਂ ਤੁਹਾਡੀ।
ਠੀਕ ਹੈ।
ਤੇ ਇਹੀ ਗਾ ਓਨਾ ਕੁ ਟਾਈਮ ਇਹ ਕਹਿੰਦੇ ਨੇ ਹਨਾ ਵੀ 8:30 9 ਵਜੇ। ਉਦੋਂ ਬਾਅਦ ਕੋਈ ਇੱਥੇ ਵਾਰਦਾਤ ਹੋਈ ਹੋਵੇ, ਕੁਝ ਹੋਰ ਚੀਜ਼?
ਉਸ ਤੋਂ ਬਾਅਦ ਨਹੀਂ ਬਾਈ ਜੀ, ਪੈੜਾਂ ਜ਼ਰੂਰ ਹੈਗੀਆਂ ਸੀ ਲਵੇ ਲਾਉਣੇ, ਜਿਵੇਂ ਦੂਜੇ ਖੇਤ ਨੇ ਸਾਡੇ ਗਵਾਂਢੀਆਂ ਦੇ ਚੌਲਾਂ ਦੇ, ਉਹਨਾਂ 'ਚ ਰੇਹ ਸਿੱਟਦੇ ਨੇ, ਦੇਖਿਆ ਬਹੁਤ ਵੱਡੇ ਵੱਡੇ ਪੈੜਾਂ ਉਹ ਪਈਆਂ ਨੇ।
ਠੀਕ ਹੈ।
ਮਤਲਬ ਉੱਥੋਂ ਆਹ ਸਾਈਡ ਜੀ ਨੂੰ ਲੰਘ ਗਿਆ, ਡਰੇਨ ਆ ਸਾਡੇ ਇੱਧਰ ਨੂੰ।
ਹਾਂ, ਹਾਂ, ਹਾਂ।
ਡਰੇਨ।
ਜਿਹੜਾ ਨਾਲਾ ਟਰਾਈਡੈਂਟ ਦੇ ਮਗਰਲੇ ਪਾਸੇ ਨਾਲਾ ਜਾਂਦਾ ਹੈਗਾ। ਹਾਂ, ਹਾਂ, ਹਾਂ।
ਇਹ ਸਾਈਡ ਨੂੰ ਮਤਲਬ ਇਹ ਭੈਣੀ ਤੋਂ ਜਾਂਦੀ ਆ ਹੰਡਾਇਆ ਨੂੰ ਰੋਡ।
ਹਾਂ।
ਇੱਥੋਂ ਇਹ ਡਰੇਨ ਕਨੀ ਨੂੰ ਨਿਕਲ ਗਿਆ ਬਸ ਐ ਖੇਤਾਂ ਨੂੰ।
ਉਧਰ ਨੂੰ ਮੰਨ ਲਓ ਜਿੱਧਰ ਨੂੰ ਡਰੇਨ ਢਿੱਲਵਾਂ ਢੁੱਲਵਾਂ ਕਨੀ ਜਾਂਦੀ ਆ ਮੈਨੂੰ ਲੱਗਦਾ ਇਹ।
ਢਿੱਲਵਾਂ, ਹਾਂ, ਢਿੱਲਵਾਂ, ਸਹਿਣਾ ਆ, ਸੌਰੀ, ਪੈਰ ਘੁਣਸਾ।
ਹਾਂ।
ਘੁਣਸਾ ਕਨੀ ਜਾਂਦੀ ਆ।
ਇੱਧਰ ਨੂੰ ਜਾਂਦੀ ਆ, ਹਾਂ, ਤਪੇ ਵਾਲੇ ਰੋਡ ਉੱਪਰ ਦੀ ਮਿਲਦੀ ਹੈਗੀ, ਠੀਕ ਹੈ। ਉਦੋਂ ਬਾਅਦ ਫਿਰ ਸੋਟੀ ਚੱਕੀ ਫਿਰਦਾ ਵੀ ਜੇ ਸ਼ੇਰ ਆ ਗਿਆ ਮਾਰੂ।
ਡਰਦੇ ਨੇ।
ਹੈਂ? ਨਹੀਂ, ਡੰਡਾ ਨਾਲ ਤਾਂ ਰੱਖਦਾ ਹੈ? ਦੇਖ ਲਓ ਯਾਰ, ਮੈਂ ਕਹਿਣਾ।
ਉਹਦਾ ਯਾਰ ਜਾਨਵਰ ਨਹੀਂ ਹੈਗਾ ਸਾਡੇ ਕੋਈ ਹੋਰ, ਕੁੱਤਾ ਬਿੱਲਾ ਕੁਛ ਨਹੀਂ ਹੈਗਾ।
ਸਾਰੇ ਚੋਰ ਤੇ
ਸਭ ਪਤਾ ਨਹੀਂ ਕਿਦਾਂ ਖਾ ਗਿਆ, ਪਤਾ ਨਹੀਂ ਊਈਂ ਡਰਦੇ ਭੱਜ ਗਏ।
ਹਾਂ।
ਮਤਲਬ ਉੱਥੇ ਹੈ ਹੀ ਨਹੀਂ ਕੋਈ ਕੁੱਤਾ ਨਹੀਂ ਹੈਗਾ।
ਕੋਈ ਰੋਜ਼ ਰੂਜ ਵੀ ਹੈਗੇ ਸੀ ਤੁਹਾਡੇ ਇੱਧਰ ਇਲਾਕੇ 'ਚ?
ਬਾਈ ਦੋ।
ਉਹ ਵੀ ਨਹੀਂ ਹੈਗੇ।
ਅੱਛਾ।
ਉਹ ਮੂਹਰੇ ਆਏ ਨੇ, 2 ਦਿਨ ਹੋ ਗਏ। ਪਹਿਲਾਂ ਸਾਡੇ ਇੱਕ ਘਰ ਦੇ ਚੌਲ ਵੀ ਰੋਜ਼ਾਂ ਨੇ ਖਾਧੇ ਨੇ।
ਅੱਛਾ।
ਆਹ ਜਗ੍ਹਾ ਤੇ ਦੇਖੇ ਸੀ, ਰੋਜ਼ਾਂ ਦੇ ਮਗਰ ਹੀ ਉਹ ਆਉਂਦੇ ਨੇ ਉੱਧਰ ਨੂੰ।
ਰੋਜ਼ ਵੀ ਹੈ ਨਹੀਂ।
ਠੀਕ ਹੈ। ਰੋਜ਼ ਵੀ?
ਰੋਜ਼ ਦੇਖਿਆ ਹੁੰਦੇ ਸੀ ਬਾਈ, ਮੈਂ ਤੇ ਗੇਜੇ ਟਰਾਲੀ ਪਾ ਕੇ ਲਿਆਇਆ ਉਹਨਾਂ ਦੀ।
ਅੱਛਾ।
ਸਾਡੇ ਮੂਹਰੇ ਸੜਕ ਪਾਰ ਕਰੀ ਉਹਨਾਂ ਨੇ, ਰੋਜ਼ਾਂ ਨੂੰ ਦੋ ਰੋਜ਼ ਸੀਗੇ।
ਠੀਕ ਹੈ।
ਉਹਨਾਂ ਦੇ ਮਗਰ ਹੀ ਆ ਮੇਰੇ ਹਿਸਾਬ ਨਾਲ। ਉਹਨਾਂ ਉੱਥੇ ਅੱਧੇ ਭੱਠਲੀ ਵੀ ਕਹੀ ਜਾਂਦੇ ਨੇ, ਕਹਿੰਦਾ ਉਹਦੇ ਵੀ ਬਾਈ ਰੋਜ਼ ਨੇ ਕਹਾ, ਰੋਜ਼ਾਂ ਦੇ ਮਗਰ ਆ ਰਹੇ ਨੇ, ਕਹਿੰਦਾ ਇਹ।
ਹਾਂ।
ਹਾਂ, ਚਾਰੇ ਪੰਜੇ ਜਾਨਵਰ ਇਕੱਠੇ ਨੇ।
ਉੱਥੇ ਫਿਰ ਮੰਨ ਲਾ ਵੀ ਦੋ ਕਹਿੰਦੇ ਕਿ ਬਾਕੀ ਰੋਜ਼ ਤਾਂ ਇੱਥੇ ਹੁੰਦੇ ਨਹੀਂ, ਭੈਣੀ ਵਾਲੇ ਬਾਈ ਕਹਿੰਦੇ, ਕੱਟੂ ਵਾਲੇ ਕਹਿੰਦੇ ਵੀ ਦੋ ਰੋਜ਼ ਆਊਟਲੇ ਜੇ ਫਿਰਦੇ ਨੇਗੇ। ਉਹ ਰੋਜ਼ ਤੁਹਾਡੇ ਇੱਧਰ ਪਹਿਲਾਂ ਵੀ ਰਹਿੰਦੇ ਸੀ ਕਿ ਉਹੀ ਦੇਖੇ ਸੀਗੇ?
ਨਾ, ਨਾ, ਉਹੀ ਆਏ ਨੇ ਪਹਿਲਾਂ।
ਉਹੀ ਦੇਖੇ ਨੇ। ਉਹ ਫਿਰ ਉਧਰੋਂ ਹੀ ਕਿਤੇ ਬਾਈ ਜਾਨ ਬਚਾਉਂਦੇ ਭੱਜੇ ਫਿਰਦੇ ਨੇਗੇ, ਹਨਾ?
ਕੋਈ ਰੋਜ਼ ਨਹੀਂ ਸੀ ਹੈਗਾ ਉਦੋਂ ਪਹਿਲਾਂ।
ਹਾਂ।
ਉਹ ਪਹਿਲਾਂ।
ਅੱਛਾ, ਉਹ ਤਾਂ ਪਹਿਲਾਂ ਦੀ ਗੱਲ ਆ ਗਈ, ਹੁਣ ਇਹਦੀ ਗੱਲ ਕਰਦੇ ਆਂਗੇ। ਤੇ ਇਹਦਾ ਬਾਈ ਊਂ ਉਦੋਂ ਬਾਅਦ ਪੈੜ ਚਾਲ ਕੋਈ ਨਹੀਂ ਦਿਖੀ?
ਨਹੀਂ ਬਾਈ, ਉਦੋਂ ਬਾਅਦ ਕੁਛ ਨਹੀਂ ਦਿਖਿਆ, ਮੈਂ ਆਪਾਂ ਕਹੀ ਜਾਈਏ।
ਹਾਂ।
ਹੁਣ ਸਾਨੂੰ 3 ਦਿਨ ਹੋ ਗਏ, ਦਿਨੇ ਜਾਂਦੇ ਆ ਮੋਟਰਾਂ ਤੇ ਵੀ।
ਠੀਕ ਹੈ।
ਹੁਣ ਨਹੀਂ, ਦਿਨੇ ਨਹੀਂ ਕੁਛ।
ਹੁਣ ਨਹੀਂ ਪੈੜ ਚਾਲ ਵਗੈਰਾ ਦੇਖੀ?
ਰਾਤ ਨੂੰ ਗਏ ਨਹੀਂ।
ਹਾਂ।
ਕਹੀਏ ਵੀ ਰਾਤ ਨੂੰ ਜਾਂਦੇ ਆ ਜਾਂ ਗਏ ਨਹੀਂ।
ਹਾਂ, ਹਾਂ, ਹਾਂ। ਨਹੀਂ, ਨਹੀਂ, ਠੀਕ ਹੈ। ਆਹ ਬੰਦੇ ਨੇ ਦੇਖਿਆ ਸੀ ਭਰਾਵੋ, ਜਿਹੜਾ ਬੰਦਾ ਦੇਖ ਲੈਂਦਾ ਲੱਤਾਂ ਕੰਬਣੋਂ ਨਹੀਂ ਹਟਦੀਆਂ ਹੈਗੀਆਂ।
ਅਸੀਂ ਤਾਂ ਭੱਜੇ ਟਰੈਂ ਕੱਖ ਛੱਡ ਕੇ।
ਠੀਕ ਹੈ।
ਟਰੈਕਟਰ ਲੈ ਕੇ ਆਏ ਨੇ, ਕੱਲਾ ਕੱਖ ਉੱਥੇ ਹੀ ਛੱਡੇ।
ਅੱਛਾ। ਐਈਂ ਹੁੰਦਾ, ਐਈਂ ਜਿਹੜਾ ਉਹ ਭੱਠਲ ਵਾਲਾ ਮੁੰਡਾ ਸੀ ਬਾਈ, ਉਹ ਨਾ ਜਾਮਣਾਂ ਚੁਗਣ ਲੱਗ ਗਿਆ। ਜਾਮਣਾਂ ਚੁਗਦੇ ਚੁਗਦੇ ਉਹਨੇ ਮਤਲਬ ਐਂ ਜਿਵੇਂ ਤੂੰ ਇਹ ਕਹਿੰਦੇ ਵੀ ਘੁਰ ਘੁਰ ਦੀ ਆਵਾਜ਼ ਜੀ ਆਉਂਦੀ ਸੀ ਨਾ, ਉਹਨੇ ਜਦੋਂ ਮਗਰ ਦੇਖਿਆ ਬਾਈ, ਉਹ ਐਂ ਕਹਿੰਦਾ ਅੱਧੇ ਕੁ ਕਿੱਲੇ ਦੀ ਵਾਹੀ, ਉਹਦਾ ਟਰੈਕਟਰ ਸਟਾਰਟ ਖੜਾ ਸੀਗਾ ਬਾਈ, ਉਹਦਾ ਦੱਬਦਾ ਟਰੈਕਟਰ ਜਿਵੇਂ ਉਹ ਸਾਹਮਣੇ ਮੁੰਡਾ ਫਿਰਦਾ, ਇਦੂੰ ਗਾਹਾਂ ਮੰਨ ਲਾ ਕੋਠਾ ਸੀਗਾ ਉਹਨਾਂ ਦਾ, ਜਾ ਕੇ ਕੋਠੇ ਚੜ੍ਹ ਗਿਆ, ਕੋਠੇ ਜਾ ਕੇ ਫੋਨ ਕੀਤਾ, 2 ਘੰਟਿਆਂ ਬਾਅਦ ਵੀ ਲੱਤਾਂ ਕੰਬੀ ਜਾਂਦੀਆਂ ਨੇ ਬੰਦੇ ਦੀਆਂ।
ਇਹਨਾਂ ਨੂੰ ਇਹ ਤਾਂ ਸਾਡੀ ਗੱਲ ਨਾ ਹੋਵੇ, ਜਦੋਂ ਪਿੰਡ ਆਏ ਘਰੇ ਇਹਨਾਂ ਤੋਂ ਗੱਲ ਨਾ ਹੋਵੇ, ਦੱਸਿਆ ਨਾ ਜਾਏ ਸੀ ਤੁਸੀਂ ਵੀ ਕੱਖ ਨਹੀਂ ਲੈ ਕੇ।
ਹਾਂ।
ਕਹਿੰਦੇ ਅਸੀਂ ਤਾਂ ਖਾ ਲਈ ਤੁਸੀਂ ਕੱਖ ਰੋਂਦੇ ਹੋ।
ਹਾਂ।
ਕਹਿੰਦੇ ਅਸੀਂ ਆ ਗਏ, ਉਹ ਵੀ ਬਹੁਤ ਆ, ਤੁਸੀਂ ਕੱਖਾਂ ਨੂੰ
ਸਹੀ ਗੱਲ ਆ ਵੀ ਹਜੇ ਤੱਕ ਕਿਸੇ ਬੰਦੇ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਹੈਗਾ। ਜਾਂ ਤਾਂ ਐ ਮੰਨ ਲਓ ਵੀ ਉਹਨੇ ਕਿਸੇ ਬੰਦੇ ਤੇ ਅਟੈਕ ਨਹੀਂ ਕੀਤਾ, ਜੰਗਲ ਦੇ ਵਿੱਚੋਂ ਆਇਆ ਹਨਾ।
ਹਾਂ, ਦੇਖੋ, ਇਹ ਡਰ ਗਏ ਉਧਰ, ਉਹ ਵੀ ਡਰ ਡੁਰ ਗਿਆ, ਕਿਵੇਂ ਲਾ ਲਓ।
ਹਾਂ, ਨਹੀਂ, ਜਾਨਵਰ ਨੂੰ ਵੀ ਡਰ ਤਾਂ ਹੁੰਦਾ ਹੀ ਆ, ਜਿਹੜੀ ਗੱਲ ਹੈ। ਹਾਂ।
ਬਸ ਇਹ ਦੋਏ ਇਹਨਾਂ ਨੇ ਹੱਕਿਆ ਟਰੈਕਟਰ, ਉਹਦੀ ਭੱਜਿਆ ਪਿੰਡ ਨੂੰ।
ਵੈਸੇ ਵੀ ਨਾ ਜਿਹੜੇ ਗੁਜਰਾਤ ਦੇ ਵਿੱਚ ਲੋਕ ਨੇ, ਉਹ ਗੁਜਰਾਤ ਦੇ ਵਿੱਚ ਇੱਕ ਗਿਰ ਏਰੀਆ ਜੂਨਾਗੜ੍ਹ ਦਾ, ਉੱਥੇ ਕਹਿੰਦੇ ਵੀ ਸ਼ੇਰ ਨੂੰ ਨਾ ਬੰਦਾ ਤਾਂ ਬਾਹਲੀ ਵੱਡੀ ਚੀਜ਼ ਲੱਗਦਾ, ਵੀ ਬੰਦਾ ਬਾਹਲੀ ਵੱਡੀ ਚੀਜ਼ ਆ, ਉਹ ਡਰਦਾ ਹੈ, ਪਰ ਉਹ ਅਟੈਕ ਉਦੋਂ ਕਰਦਾ ਜਦੋਂ ਤਾਂ ਬੰਦਾ ਕੋਡਾ ਹੋਇਆ ਹੋਵੇ। ਉਦੋਂ ਉਹਨੂੰ ਐਂ ਲੱਗਦਾ ਵੀ ਮੇਰੇ ਮੂਹਰੇ ਕੋਈ ਖਾਣ ਵਾਲੀ ਚੀਜ਼ ਆ ਉਹ। ਇਹਨੂੰ ਦੋ ਹੀ ਰੰਗ ਦੀਂਹਦੇ ਆ, ਚਿੱਟਾ ਤੇ ਕਾਲਾ, ਹੋਰ ਇਹਨੂੰ ਕੋਈ ਰੰਗ ਨਹੀਂ ਦੀਂਹਦਾ ਹੈਗਾ। ਬਸ ਇਹਨੇ ਤਾਂ ਸਿੱਧਾ ਅਟੈਕ ਹੀ ਕਰਨਾ। ਜਿਵੇਂ ਊਂ ਬੰਦਾ ਖੜਾ, ਮੰਨ ਲਓ ਉੱਥੇ ਸ਼ੇਰ ਖੜਾ, ਆਪਾਂ ਉਰੇ ਖੜੇ ਆਂਗੇ, ਤਾਂ ਉਹਨੂੰ ਐਂ ਲੱਗਦਾ ਵੀ ਖਾਣੀ ਕੋਈ ਕਿੱਡੀ ਕੁ ਚੀਜ਼ ਖੜੀ ਹੈਗੀ ਉਸ ਹਿਸਾਬ ਤੇ।
ਉਹ ਖੜੇ ਉੱਪਰ ਸੜਕ ਮਤਲਬ ਵੀ 4 ਫੁੱਟ ਵਾਂਗੂ ਉੱਚੀ ਆ। ਹਾਂ। ਜਿੱਥੇ ਖੜਦੇ ਆ ਅਸੀਂ ਜਾ ਕੇ, ਮਤਲਬ ਡੇਲੀ ਖੜਨੀ ਆ। ਹਾਂ। ਉਹ ਉੱਚੀ ਆ 4 ਫੁੱਟ, ਵਾਹਣ ਨੀਵਾਂ ਗਾ।
ਠੀਕ ਹੈ।
ਜਦੋਂ ਨੀਵੇਂ ਹੋ ਕੇ ਗਏ ਥੱਲੇ ਨੂੰ, ਕੋਲੇ ਕੋਠਾ ਆਪਣਾ ਮੋਟਰ ਵਾਲਾ।
ਠੀਕ ਹੈ।
ਉਹ ਮੱਕੀ ਆ ਨਮ ਕੰਧ ਨਾਲ ਆ ਕੋਠੇ ਦੀ ਨਾਲ।
ਠੀਕ ਹੈ।
ਉੱਥੇ ਹੁਣ ਜਾਂਦੇ ਆ, ਜਦੋਂ ਗੇਟ ਖੋਲ੍ਹਦੇ ਆ।
ਹਾਂ।
ਇਹ ਮਗਰ ਸੀਗਾ, ਇਹ ਬੰਦਾ ਮੂਹਰੇ ਸੀਗਾ। ਬਸ ਜਦੋਂ ਫਿਰ ਤਾਂ ਇਹਨਾਂ ਨੂੰ ਸਿਰ ਮੂੰਹ ਉੱਡਣ ਦੇ।
ਅੱਛਾ, ਤੇ ਕਿਸੇ ਨੂੰ ਫੋਨ ਵਗੈਰਾ ਕਰਿਆ ਫਿਰ ਤੁਸੀਂ ਕਿਸੇ ਜੰਗਲਾਤ ਮਹਿਕਮੇ ਨੂੰ ਜਾਂ ਕੁਛ ਹੋਰ ਨੂੰ?
ਬਾਈ, ਊਂ ਅਸੀਂ ਜਿਹੜੇ ਹਰੀਗੜ੍ਹ ਦੇ ਬੰਦੇ ਸੀ ਕਿ ਸੌਰੀ, ਭੱਠਲਾਂ ਵਾਲੇ ਸਾਡੇ, ਉਹਨਾਂ ਨਾਲ ਗੱਲਬਾਤ ਕਰੀ ਸੀ। ਉਹ ਕਹਿੰਦੇ ਯਾਰ ਇਹ ਆਉਂਦਾ ਨੀਗਾ, ਵੀ ਬਹੁਤ ਇਹਨਾਂ ਨੂੰ ਲਾਏ ਸੀਗੇ ਪਿੰਜਰੇ ਪੁੰਜਰੇ। ਹਾਂ। ਇਹ ਗਾਹਾਂ ਦੀ ਗਾਹਾਂ ਨਿਕਲੀ ਜਾਂਦਾ, ਜਿਉਂ ਜਿਉਂ ਆਈ ਜਾਂਦਾ ਗਾਹਾਂ ਨਿਕਲ ਜਾਂਦਾ। ਸਾਡੇ ਲਵੇ ਆ ਕੋਠੇ ਨੇ ਇੱਥੇ ਭੈਣੀ ਦੇ, ਮੱਲੂ ਕੇ ਕੋਠੇ ਵੱਜਦੇ।
ਹਾਂ।
ਇਹਨਾਂ ਦੇ ਵੀ ਵਾਹਣਾਂ ਵੂਹਣਾਂ ਚ ਆਇਆ ਸੀਗਾ ਇੱਧਰ ਪਹਿਲਾਂ, ਇਹਨਾਂ ਦੇ ਅਸੀਂ ਵੀ ਨਹੀਂ ਮੰਨਿਆ। ਕਹਿੰਦੇ ਯਾਰ ਵੀ ਇੱਧਰੋਂ ਗਿਆ ਸਾਡੇ ਪੈੜਾਂ ਨੇ।
ਅੱਛਾ।
ਅਸੀਂ ਹਾਲੇ ਯਕੀਨ ਜਿਹਾ ਮੰਨਿਆ ਨਾ ਵੀ ਯਾਰ ਐਵੇਂ ਹੀ ਕਹਿੰਦੇ ਨੇ ਵੀ ਨਹੀਂ ਯਾਰ ਐਡੀ ਦੂਰ ਤਾਂ ਨਹੀਂ ਆਇਆ।
ਹਾਂ।
ਪਰ ਹੁਣ ਪਤਾ ਲੱਗ ਰਿਹਾ ਗਾ, ਦੱਸਦੇ ਨੇ ਜਿਹੜੇ ਗੱਲਾਂ ਵੀ ਇਹ ਤਾਂ 35 35, 40 40 ਕਿਲੋਮੀਟਰ
ਇੰਨੇ ਕਿਲੋਮੀਟਰ ਤੱਕ, 30 ਕਿਲੋਮੀਟਰ ਤੱਕ ਬਈ ਜਾਣਾ ਮਾਮੂਲੀ ਜਿਹੀ ਗੱਲ ਆ। ਕਹਿੰਦੇ 1 ਘੰਟੇ ਦੇ ਵਿੱਚ ਗੇੜਾ ਲੈ ਕੇ ਸ਼ਿਕਾਰ ਮਾਰ ਕੇ ਆ ਸਕਦਾ ਉੱਥੇ, ਇੰਨੀ ਸਪੀਡ ਆ ਗਈ, ਗੱਡੀ ਨਾਲੋਂ ਵੱਧ ਤੇਜ਼ ਭੱਜਦਾ। ਦੇਖ ਲਾ, 35 ਕਿਲੋਮੀਟਰ, 30 35 ਕਿਲੋਮੀਟਰ ਜਾਣਾ।
ਇਹ ਮੁੰਡੇ ਇੱਥੇ ਯੂਟਿਊਬਰ ਨੇ ਇਹ ਕੋਠਿਆਂ ਦੇ।
ਬਿਲਕੁਲ।
ਉਹਨਾਂ ਦੇ ਉਹ ਦਿਖਾਉਂਦੇ ਵੀ, ਉਹ ਵੀ ਦੱਸਦੇ ਸੀ ਸਾਡੇ ਗਵਾਂਢੀ ਨੇ ਖੇਤਾਂ।
ਆਹੋ, ਉਦੋਂ ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਖਾਣੀ ਜਿਵੇਂ ਆਮ ਹੀ ਲੋਕ ਕਹਿੰਦੇ ਆ ਵੀ
ਸਾਨੂੰ ਯਾਰ ਖਾਣੀ ਵੀ ਯਾਰ ਵਿਊ ਮਾਰੇ ਕਰਦੇ ਨੇ ਬੰਦਾ ਯਾਰ, ਤਾਂ ਵੀਡੀਓ ਪਾਉਂਦੇ ਨੇ। ਪਰ ਜਦੋਂ ਅਸੀਂ ਅੱਖੀਂ ਦੇਖ ਲਿਆ, ਫਿਰ ਸਾਨੂੰ ਪਤਾ ਲੱਗ ਗਿਆ ਵੀ ਜਦੋਂ ਆਪਦੇ ਨਾਲ ਹੋਇਆ।
ਸਹੀ ਗੱਲ ਹੈ।
ਵੀ ਗੱਲ ਇਹ ਸਹੀ ਆ, ਵੀ ਗਲਤ ਨਹੀਂ, ਇਹ ਗੱਲ ਹੈਗੀ ਆ।
ਬਿਲਕੁਲ, ਬਿਲਕੁਲ। ਨਹੀਂ, ਆਮ ਇਹੀ ਗੱਲ ਆਉਂਦੀ ਆ, ਹਰੇਕ ਬੰਦਾ ਸਾਨੂੰ ਵੀ ਕਹਿ ਜਾਂਦਾ ਯਾਰ ਖਾਣੀ ਤੁਸੀਂ ਵਿਊਆਂ ਦੇ ਮਾਰੇ ਕਰਦੇ ਹੋ, ਹਨਾ। ਸਾਨੂੰ ਤਾਂ ਇਹ ਹੁੰਦਾ ਬਾਈ ਵੀ ਜਾਣਕਾਰੀ ਲੋਕਾਂ ਤੱਕ ਪਹੁੰਚਾਈਏ, ਕਿਤੇ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਜੇ, ਵੀ ਫਾਇਦਾ।
ਬੰਦਾ ਮਾੜਾ ਜਿਹਾ ਠੀਕ ਰਹੇ, ਹੁਸ਼ਿਆਰ ਰਹੇ, ਪਤਾ ਲੱਗਦਾ ਰਹਿੰਦਾ। ਬੰਦਾ ਹਨੇਰੇ ਸਵੇਰੇ ਜਾਂਦਾ ਆਪਦਾ ਦੇਖ ਕੇ ਜਾਵੇ।
ਬਿਲਕੁਲ।
ਇਹਦਾ ਕੀ ਪਤਾ ਜਾਨਵਰ ਦਾ ਇੱਥੋਂ ਅੱਜ ਇੱਥੇ ਆ, ਕੱਲ੍ਹ ਨੂੰ ਉੱਥੇ ਹੋਵੇ।
ਬਿਲਕੁਲ। ਹੁਣ ਜੇ ਮੰਨ ਲਓ ਬਾਈ, ਜਦੋਂ ਬੰਦੇ ਨੂੰ 8:30, 9 ਵਜੇ ਦੀਂਹਦਾ ਹਨਾ, ਉਦੋਂ ਪਹਿਲਾਂ ਤਾਂ ਉਹਨੇ ਆਪਦਾ ਸ਼ਿਕਾਰ ਕਰ ਲਿਆ ਹੁੰਦਾ।
ਕਰ ਲਿਆ।
ਯੂਪੀ ਵਾਲੇ ਬੰਦੇ ਦੱਸਦੇ ਆ, ਕਹਿੰਦੇ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਤੇ ਸ਼ਾਮ ਨੂੰ ਸੂਰਜ ਛਿਪਣ ਤੋਂ ਬਾਅਦ ਇਹਨੇ ਉਦੋਂ ਸ਼ਿਕਾਰ ਕਰਨਾ। ਮੰਨ ਲਾ ਵੀ ਨਹੀਂ ਤਾਂ ਜੇ ਭੁੱਖਾ ਹੋਵੇ ਫਿਰ ਤਾਂ ਬੰਦਿਆਂ ਤੇ ਅਟੈਕ ਕਰੇ ਨਾਲ ਦੀ ਨਾਲ। ਇਹ ਤਾਂ ਉਦੋਂ ਪਹਿਲਾਂ ਮੰਨ ਲਾ ਵੀ ਆਪਦਾ ਸ਼ਿਕਾਰ ਕਰਕੇ ਖਾ ਖੂ ਕੇ ਫੇਰ ਬਾਹਰ ਨਿਕਲਦਾ, ਦੂਜੇ ਪਾਸੇ ਜਾਂਦਾ।
ਸ਼ਿਕਾਰ ਤਾਂ ਆਪਾਂ ਮੰਨਦੇ ਹਾਂ ਕਰੇ, ਉਹ ਦੇਖੋ ਜਦੋਂ ਸਾਨੂੰ ਉੱਥੇ ਕੁੱਤਾ ਨਹੀਂ ਕੋਈ ਦਿਖ ਰਿਹਾ ਨਜ਼ਰ ਆਉਂਦਾ। ਹਾਂ। ਮਤਲਬ ਵੀ 10-12 ਕੁੱਤੇ ਸੀਗੇ ਵਿੱਚੇ ਛੋਟੇ ਵੱਡੇ, ਕੋਈ ਕੁੱਤਾ ਉੱਥੇ ਹੈ ਹੀ ਨਹੀਂ ਹੁਣ। ਹਾਂ। ਹੁਣ ਜਮਾ ਤੋਂ ਰੋਡ ਪਿਆ, ਜਮਾ ਵਿਹਲਾ ਪਿਆ, ਵਗ ਜਾਓ ਇੱਥੇ ਨੂੰ ਇੱਧਰੋਂ ਆਉਣਗੇ, ਐ ਨਹੀਂ ਪਤਾ ਵੀ ਉਹ ਖਾ ਗਿਆ ਜਾਂ ਕਿਸੇ ਪਾਸੇ ਵਗ ਗਏ ਉਹ।
ਬਿਲਕੁਲ।
ਇਹ ਨਹੀਂ ਪਤਾ ਵੀ ਕਹਿ ਦਈਏ ਵੀ ਹਾਂ ਵੀ ਕਿੱਧਰ ਨੂੰ ਵਗ ਗਏ ਉਹ, ਕਿੱਧਰ ਨੂੰ ਨਾ ਵਗ ਗਏ।
ਬਿਲਕੁਲ, ਨਹੀਂ ਕੁੱਤੇ ਤਾਂ ਆਉਣ ਹੀ ਘੱਟੋ ਘੱਟ ਰੋਟੀ ਖਾਣ ਆਉਣ, ਉਹ ਕਰਨ ਆਉਣ।
ਨੇ ਵਾਹਣ ਵਿਹਲੇ ਪਏ ਸੀ ਮੱਕੀ ਵਾਲੇ। ਹਾਂ। ਚੂਹਿਆਂ ਦੇ ਮਾਰੇ ਉਹਨਾਂ ਨੇ ਵੱਟਾਂ ਬਹੁਤ ਖਰਾਬ ਕਰੀਆਂ ਪਈਆਂ ਕੁੱਤਿਆਂ ਨੇ।
ਠੀਕ ਹੈ।
ਪਰ ਹੁਣ ਉੱਥੇ ਕੁੱਤਾ ਨਹੀਂ ਹੈਗਾ ਦੇਖਣ ਨੂੰ ਕੋਈ।
ਬਿਲਕੁਲ, ਉਹੀ ਗੱਲ ਆ, ਗੱਲ ਤਾਂ ਹੁੰਦੀ ਆ। ਜਿਵੇਂ ਹੁਣ ਇਹਨੇ ਦੇਖਿਆ ਜੀ, ਦੇਖ ਲਓ, ਉਦੋਂ ਦਾ ਸੋਟੀ ਚੱਕੀ ਫਿਰਦਾ, ਫੇਰ ਵੀ ਬੰਦੇ ਨੂੰ ਜਿੰਨਾ ਕੁ ਹੁੰਦਾ। उस समय कितना डर गए थे?
मैं तो पूरा डर गया था।
पूरा डर गया थी?
हाँ।
मैं फड़ने ही वाला था, उसका माँ आगे से निकल रहा था, इसलिए मैं ਭੱਜ आया।
ਤੈਨੂੰ ਫੜਨ ਵਾਲਾ ਹੀ ਸੀ?
हाँ।
ਡਰ ਗਿਆ ਪੂਰਾ?
मैं डर गया पूरा, मैं भी ਭੱਜ गया।
ਪਹਿਲਾਂ ਤੈਂ ਦੇਖਿਆ ਸੀ ਕਿ ਤੈਂ ਦੇਖਿਆ ਸੀ?
ਦੋਨੇ ਇਕੱਠੇ ਸੀ, ਅਸੀਂ ਕੱਖ ਹੀ ਵੱਢਦੇ ਸੀ।
ਅੱਛਾ।
ਕੱਖ ਹੀ ਵੱਢਣ ਗਏ ਸੀ ਦੋਨੇ ਅਸੀਂ ਟਰੈਕਟਰ ਲੈ ਕੇ।
ਦੋਨੇ ਜਣੇ। ਕਮਾਲ ਦੀ ਗੱਲ ਹੈ ਯਾਰ, ਬਚ ਕੇ, ਕਿਸਮਤ ਚੰਗੀ ਸੀ ਤੁਹਾਡੀ ਕਿ ਨਹੀਂ?
ਇਹ ਤਾਂ ਬਾ ਕੱਖ ਛੱਡਿਆ ਏ, ਟਰੈਕਟਰ ਲੈ ਕੇ ਭੱਜੇ ਕੱਖ ਤਾਂ।
ਸਹੀ ਗੱਲ ਆ।
ਹਾਂ। ਇੱਥੋਂ ਬਾਜਰਾ ਵੱਢਿਆ ਘਰ ਕੋਲੋਂ ਹੀ।
ਹਾਂ, ਇੱਥੇ ਵੱਢਿਆ ਹੁਣ ਵੀ।
ਬਿਲਕੁਲ।
2 ਦਿਨ ਹੋ ਗਏ ਗਏ ਨਹੀਂ, ਕੱਖ ਲੈਣ ਨਹੀਂ ਗਏ ਉੱਥੇ।
ਗੱਲ ਉਹੀ ਹੈ, ਜਿਹੜਾ ਬੰਦਾ ਦੇਖ ਲੈ, ਜਿਵੇਂ ਹੁਣ ਤੁਸੀਂ ਉਦੋਂ ਬਾਅਦ ਤੁਹਾਡੇ ਪਿੰਡ 'ਚ ਦੱਸਿਆ, ਪਿੰਡ 'ਚ ਬੰਦਿਆਂ ਨੇ ਸੱਚ ਮੰਨਿਆ ਕਿਸੇ ਨੇ ਜਾਂ ਮਜ਼ਾਕ?
ਤਾਂ ਸੱਚ ਮੰਨਿਆ, ਜਿਹੜੇ ਬੰਦੇ ਦੇ ਹੁਣ ਲਵੇ ਖੇਤ ਨੇ, ਉਹਨਾਂ ਨੇ ਤਾਂ ਪੈੜਾਂ ਪੂੜਾਂ ਦੇਖੀ, ਉਹਨਾਂ ਦਾ ਕਹਿੰਦੇ ਵੀ ਹੈਗੇ ਆ ਗੱਲਾਂ।
ਠੀਕ ਹੈ।
ਤੇ ਦੂਸਰੇ ਬੰਦਿਆਂ ਨੇ ਇੰਨੇ
ਕਿਹਦੀ ਮੱਕੀ ਹੈ?
ਮੇਰੀ ਆ ਵੀਰੇ ਉੱਥੇ।
ਅੱਛਾ।
ਖੱਬਾ ਸੀ, ਆਪ ਨੂੰ ਡਰ ਲੱਗਦਾ ਉੱਥੇ ਜਾਂਦੇ ਨੂੰ ਮੱਕੀਆਂ 'ਚ।
ਠੀਕ ਹੈ। ਪਹਿਲਾਂ ਇਹ ਲੱਗਦਾ ਹੁੰਦਾ ਸੀ ਜਦੋਂ ਸਾਡੀਆਂ ਵੀਡੀਓ ਦੇਖਦੇ ਹੋ, ਸ਼ੇਰ ਵਾਲੀ ਵੀਡੀਓ ਸਭ ਤੋਂ ਪਹਿਲਾਂ ਮੈਂ ਸ਼ੁਰੂਆਤ ਕੀਤੀ ਆ ਹਨਾ, ਉਦੋਂ ਐ ਲੱਗਦਾ ਸੀ ਵੀ ਹਰੀਗੜ੍ਹ ਵਾਲਾ ਤਾਂ ਉਹੀ ਵਿਊਆਂ ਦਾ ਮਾਰਾ ਪਾਈ ਜਾਂਦਾ ਵੀਡੀਓ।
ਨਾ ਨਾ ਵੀਰੇ, ਉਹਦਾ ਯਕੀਨ ਹੁੰਦੇ ਆ, ਆਪਦਾ ਬੰਦਾ ਪਤਾ ਹੁੰਦਾ ਵੀ ਪਾਉਂਦੇ ਨੇ।
ਹਾਂ।
ਪਤਾ ਲੱਗ ਗਿਆ।
ਕਿਉਂ ਬਾਈ, ਇਹ ਵੀ ਇੱਕ ਸਟੈਂਡ ਹੁੰਦਾ ਨਾ ਭੋਲੇ ਬਾਈ, ਆਪਾਂ ਅੱਜ ਤੱਕ ਕਦੇ ਕੋਈ ਅਫਵਾਹ ਵਾਲੀ ਵੀਡੀਓ ਨਹੀਂ ਪਾਈ ਹੈਗੀ। ਆਪਾਂ ਉਹ ਵਿਊਆਂ ਵਾਲੀ ਚੱਕਰ ਗੇਮ 'ਚ ਤਾਂ ਹੈ ਹੀ ਨਹੀਂਗੇ।
ਜਦੋਂ ਬਾਈ ਜੀ ਵਰਤਦੇ, ਜਦੋਂ ਕਹਿੰਦੇ ਨੇ, ਜਦੋਂ ਆਪਦੇ ਨਾਲ ਹੋ ਜੇ ਨਾ, ਫੇਰ ਪਤਾ ਲੱਗਦਾ ਹੁੰਦਾ। ਪਹਿਲਾਂ ਆਪਾਂ ਨੂੰ ਉਦਾਂ ਲੱਗਦਾ ਹੁੰਦਾ ਵੀ ਯਾਰ ਖਾਮਣੀ ਤਾਂ ਯਾਰ ਉਹੀ ਕਹਿੰਦੇ ਨੇ।
ਖਾਮਣੀ ਉਹੀ ਕਹਿੰਦੇ ਆ।
ਹੁਣ ਵੀ ਸਾਡੇ ਇੱਥੇ ਬਹੁਤ ਪਿੰਡ 'ਚ ਤਾਂ ਹਲੇ ਅੱਧੇ ਪਿੰਡ ਤਾਂ ਕਹਿੰਦਾ ਵੀ ਯਾਰ ਉਹੀ ਗੱਲਾਂ ਹੀ ਉੱਡੀ ਜਾਂਦੇ ਨੇ, ਐਵੇਂ ਗਲਤ ਕਹਿੰਦੇ ਨੇ। ਕੋਈ ਕਹਿੰਦਾ ਕੰਮ ਦੇ ਖੇਤ ਜਾਣ ਦੇ ਮਾਰੇ ਕਹਿੰਦੇ ਨੇ ਵੀ ਖੇਤ ਵੀਰੇ ਇੱਕ ਦਿਨ ਨਹੀਂ ਜਾਊ, 2 ਦਿਨ ਨਹੀਂ ਜਾਊ ਖੇਤ।
ਬਿਲਕੁਲ, ਹਾਂ। ਮੈਂ ਹਮ ਕਦੀ ਕੰਮ ਤਾਂ ਉੱਤੇ ਚੜ੍ਹੀ ਜਾਊ, ਇਕੱਠਾ ਹੋਈ ਜਾਊ ਜੇ ਨਹੀਂ ਜਾਵਾਂਗੇ।
ਖੇਤ ਜਾਣਾ ਛੱਡ ਦਾਂਗੇ, ਅਚਾਰ ਵੀ ਪਾਵਾਂਗੇ 4 ਦਿਨਾਂ ਨੂੰ ਫੇਰ।
ਬਿਲਕੁਲ।
ਮੱਕੀ ਦਾ ਅਚਾਰ, ਉਹੀ ਮੱਕੀ ਦਾ ਅਚਾਰ ਵੀ ਪਾਉਣਾਗਾ, ਖੇਤ ਤਾਂ ਹੁਣ ਜਾਣਾ ਹੀ ਪਊਗਾ।
ਬਿਲਕੁਲ। ਆਈਂ ਇੱਕ ਭੱਠਲਾਂ ਤੋਂ ਮੁੰਡਾ ਮਲਕੀਤ ਆ, ਉਹਨੇ ਨਾ ਆਪਦੇ ਖੇਤ ਵਧੀਆ ਜਿਹਾ ਕੋਠਾ ਬਣਾਇਆ, ਹੁਣ ਜਾਲੀਆਂ ਜੂਲੀਆਂ ਲਾ ਕੇ ਉਹ ਕਰਿਆ। ਵਿੱਚ ਬੰਦੇ ਕਹਿੰਦੇ ਮਲਕੀਤ ਨੇ ਆਪਦਾ ਕੋਠਾ ਦਿਖਾਉਣਾ ਸੀਗਾ, ਕਹਿੰਦੇ ਉਹਦੇ ਕੋਠੇ ਦੀ ਮਸ਼ਹੂਰੀ ਕਰਨੀ ਸੀ ਵੀ ਮੈਂ ਖੇਤ ਇੰਨੇ ਪੈਸੇ ਲਾਏ ਨੇ ਕੋਠੇ ਤੇ, ਕਹਿੰਦੇ ਤਾਂ ਉਹ ਕਰਦਾ। ਮੈਂ ਇਹ ਤਾਂ ਫਿਰ ਮੈਂ ਕਹਿ ਦਿੰਦਾ ਵੀ ਮੈਂ ਖੇਤ ਫਾਰਮ ਹਾਊਸ ਤੇ ਦੇਖਿਆ।
ਹਾਂ, ਤੁਹਾਡਾ ਫਾਰਮ, ਹਾਂ ਠੀਕ ਆ, ਹੁਣ ਅਸੀਂ ਕਿਹੜਾ ਕੋਠਾ ਦਿਖਾਉਣਾ ਉੱਥੇ?
ਉਹੀ ਤਾਂ ਗੱਲ ਹੈ।
ਮੋਟਰ ਵਾਲੀ ਕੋਠੀ ਆ ਤੁਹਾਡੀ ਵੀ।
ਹਾਂ, ਉਹਦਾ ਜਿਹਦੇ ਨਾਲ ਬਣਦੀ ਆ ਬਾਈ, ਉਹਨੂੰ ਪਤਾ ਲੱਗਦਾ। ਹੁਣ ਮੰਨ ਲਾ ਬੰਦੇ ਨੂੰ ਕੋਈ 19 21 ਹੋ ਜਾਂਦੀ, ਤੇਰੀ ਜਾਨ ਤੇ ਬਣ ਜਾਂਦੀ, ਐ ਨਹੀਂ ਪਤਾ।
ਦੋ ਮੁਲਾਜ਼ਮ ਨੇ।
ਬਿਲਕੁਲ।
ਇਹਨਾਂ ਦੇ ਜ਼ਿੰਮੇਵਾਰ ਤਾਂ ਆਪਾਂ ਹੀ ਆ ਹੁਣ।
ਬਿਲਕੁਲ ਬਾਈ, ਇਹਦੇ ਪਰਿਵਾਰ ਨੂੰ ਜਵਾਬ ਦੇਣਾ, ਤੂੰ ਲਾ ਲਾ ਕਿੱਡੀ ਵੱਡੀ ਬਿਪਤਾ ਪੈਂਦੀ। ਜਿਹਤੇ ਬਿਪਤਾ ਪੈਂਦੀ ਆ ਬਾਈ, ਉਹਨੂੰ ਪਤਾ ਲੱਗਦਾ, ਦੂਜਿਆਂ ਭਾਈ ਤਾਂ ਮਜ਼ਾਕ ਆਗਾ।
ਦਾ ਮਜ਼ਾਕ ਆ ਵੀਰੇ, ਅਗਲਾ ਕਹਿੰਦਾ ਯਾਰ ਖਾਮਣੀ ਤਾਂ ਊਈਂ ਮਾਰੀ ਜਾਂਦੇ ਨੇ।
ਬਿਲਕੁਲ ਬਾਈ, ਬਿਲਕੁਲ। ਨਹੀਂ ਬਿਲਕੁਲ ਬਾਈ, ਤੁਹਾਡਾ ਵੀ ਧੰਨਵਾਦ, ਤੁਸੀਂ ਮੈਨੂੰ ਬੁਲਾਇਆ ਫੋਨ ਕਰਕੇ ਹਨਾ। ਮੈਂ ਕਿਹਾ ਵੀ ਚੱਲ ਬਾਈ ਮੈਂ ਆਉਂਗਾ, ਤੁਹਾਡੀ ਗੱਲ ਪਹੁੰਚਾਵਾਂਗੇ। ਇਹਦਾ ਮਤਲਬ ਬਾਈ ਆਪਾਂ ਦੇਖੀਏ ਵੀ ਜਿਹੜੀ ਭੈਣੀ, ਸੰਨਾ ਭੈਣੀ ਤੋਂ ਡਰੇਨ ਜਾਂਦੀ ਹੈਗੀ ਹਨਾ, ਟਰਾਈਡੈਂਟ ਦੇ ਨਾਲ ਨਾਲ ਦੀ ਜਾਂਦੀ ਆ, ਵੀ ਉਹ ਤੇ ਕਿਤੇ ਵੀ ਅੱਗੇ ਜਾ ਕੇ ਨਿਸ਼ਾਨਾ ਵਗੈਰਾ।
ਹਾਂ, ਕਿਤੇ ਵੀ, ਮਤਲਬ ਉੱਥੋਂ ਸੱਜੇ ਵੀ ਹੋ ਸਕਦਾ, ਖੱਬੇ ਵੀ ਇਹ ਡਰੇਨ ਤੇ ਹੁਣ ਆਪਾਂ ਇਹ ਨਹੀਂ ਕਹਿ ਸਕਦੇ, ਮੱਕੀਆਂ ਨੇ ਚਾਰ ਚੁਫੇਰੇ, ਕਿਸੇ ਮਰਜ਼ੀ ਪਾਸੇ ਜਾ ਸਕਦਾ।
ਖੱਬੇ ਵੀ ਹੋ ਸਕਦਾ, ਹਾਂ। ਵੀ ਜਿਵੇਂ ਢਿੱਲਵਾਂ ਘੁੰਨ ਸੰਕਣੀ ਜਾਂਦੀ ਹੈ, ਵੀ ਬੰਦੇ ਗੌਰ ਰੱਖਣ ਜਿਹੜੀ ਗੱਲ ਕਹੀ ਵੀ ਆਪਾਂ।
ਭੱਠਲ ਸੀ ਪਹਿਲਾਂ, ਸ਼ੁਰੂ ਭੱਠਲਾਂ ਤੋਂ ਹੋਇਆ।
ਹਾਂ।
ਫਿਰ ਭੱਠਲ ਧਨੌਲਾ।
ਕੱਟੂ ਦੇ ਖੇਤਾਂ 'ਚ ਦੀ, ਕੱਟੂ ਤੋਂ ਭੈਣੀ ਰੋਡ ਤੇ, ਭਾਈ ਕੱਟੂ ਤੇ ਭੈਣੀ ਦੀ ਹੱਦ ਤੇ ਸੀ, ਜਿਹਦੇ ਕੱਟੂ, ਭੈਣੀ, ਬਾਲੀਆਂ, ਭੱਠਲਾਂ, ਚਾਰ ਪਿੰਡਾਂ ਦੀ ਹੱਦ ਲੱਗਦੀ ਸੀ।
ਉੱਥੋਂ ਸ਼ੁਰੂਆਤ ਹੋਈ ਤੀ ਇਹਦੀ।
ਹੋਈ ਆ, ਦੇਖੋ ਹੁਣ ਹੌਲੀ ਹੌਲੀ ਆ ਸਾਡੇ ਆ ਗਿਆ। ਹੁਣ ਦੇਖੋ 2 ਦਿਨ ਹੋ ਗਏ, ਐ ਨਹੀਂ ਪਤਾ ਗਾਹਾਂ ਕਿੱਧਰ ਨੂੰ ਜਾਊਗਾ।
ਐ ਨਹੀਂ ਪਤਾ ਗਾਹਾਂ ਕਿੱਧਰ ਨੂੰ।
ਖੜਦਾ ਨਹੀਂ ਇੱਕ ਥਾਂ ਖੜਨਾ।
ਬਿਲਕੁਲ ਬਾਈ, ਬਿਲਕੁਲ।
ਇਹ ਹੱਥ 'ਚ ਆ ਨਹੀਂ ਰਿਹਾ।
ਸਹੀ ਗੱਲ ਆ ਬਾਈ। ਜਿਨ੍ਹਾਂ ਦੇ ਖੇਤ ਨੇ ਇੱਥੇ, ਜਿਵੇਂ ਉਹ ਮੱਕੀਆਂ ਮੁੱਕੀਆਂ ਆਪਾਂ ਦੇਖਦੇ ਆ ਸਾਰੀਆਂ ਲੱਗੀਆਂ ਵੀਆਂ ਨੇ, ਬੰਦੇ ਸਾਰੇ ਡਰ ਕੇ ਹੀ ਜਾਂਦੇ ਨੇ, ਜਿਵੇਂ ਉਹ ਬਾਈ ਆ ਦਿਨੇ ਫਿਰਦਾਗਾ।
ਨੇ 5, 6 ਵਜੇ ਤੋਂ ਬਾਅਦ ਬਾਈ ਕੋਈ ਮੱਕੀ ਕੋਲੇ ਨਹੀਂ ਜਾਂਦਾ ਨਹੀਂ।
ਲੋਕ ਪੜਾਕੇ ਵੀ ਪਾਉਂਦੇ ਨੇ ਉੱਥੇ।
ਪੜਾਕੇ ਚਲਾਉਂਦੇ ਨੇ ਜਾ ਕੇ ਖੇਤਾਂ 'ਚ ਆਪਦੇ।
ਅੱਛਾ।
ਆਪਦੇ ਆਪਣੇ ਆ ਗੋਂਗਲੂ ਪੜਾਕੇ ਨਹੀਂ ਹੁੰਦੇ?
ਹਾਂ, ਹਾਂ, ਹਾਂ।
ਹੁਣ ਡਰ ਦੇ ਮਾਰੇ ਚਲੋ ਇਹਨਾਂ ਨੂੰ ਪੰਜ ਚਾਰ ਚਲਾ ਦਿੰਦੇ ਨੇ ਵੀ ਜੇ
ਬਿਲਕੁਲ, ਆਹੋ, ਜੇ ਕੋਈ ਹੋਇਆ ਤਾਂ ਉਰਾਂ ਪਰਾਂ ਵਗ ਜਾਊਗਾ। ਨਹੀਂ, ਨਹੀਂ, ਬਿਲਕੁਲ ਬਾਈ, ਬਿਲਕੁਲ। ਤੇ ਆਹ ਬਾਈ ਹੋਰੀ ਵੀ ਖੜੇ ਨੇ, ਇਹਨਾਂ ਦਾ ਵੀ ਧੰਨਵਾਦ ਬਹੁਤ ਬਹੁਤ। ਤੇ ਤੁਹਾਡਾ ਹੀ ਬਾਈ ਖੇਤ ਅੱਗੇ ਹੀ ਹੈਗਾ? ਅੱਛਾ, ਆਹ ਆ ਗਿਆ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ ਬਾਈ, ਫੇਰ ਵੀ ਆਪਦਾ ਬਚਾਅ ਰੱਖੇ ਹਨਾ, ਬਚਾਅ ਦੇ ਬਿਲਕੁਲ, ਬਚਾਅ ਦੇ ਵਿੱਚ ਹੀ ਬਚਾਅ ਗਾ।
ਜ਼ਰੂਰੀ ਹੈ, ਜ਼ਰੂਰੀ ਬਾਈ। ਲਾਓ ਕੇ ਰਹਿਣਾ ਨਹੀਂ ਚਾਹੀਦਾ ਬੰਦੇ ਨੂੰ, ਕੋਈ ਪਤਾ ਨਹੀਂ ਹੁੰਦਾ ਜੀ, ਹਾਂ। ਦੱਸ ਕੇ ਉਹਨਾਂ ਜੀ ਨਿਕਲੇ।
ਬਿਲਕੁਲ। ਕਿਉਂ ਉਹਨੇ ਦੁਬਾਰੇ ਮੌਕਾ ਨਹੀਂ ਦੇਣਾ। ਕੁੱਤੇ ਦਾ ਤਾਂ ਐ ਹੁੰਦਾ, ਵੱਢ ਲਿਆ, ਟੀਕੇ ਲਵਾ ਲੂ, ਉਹਦੀ ਲਪੇਟ 'ਚ ਬੰਦਾ ਆ ਗਿਆ ਤਾਂ ਜ਼ਿੰਦਗੀ ਖਤਮ ਹੈ, ਛੱਡਦਾ ਨਹੀਂ ਹੈਗਾ ਉਹ।
ਬਾਈ, ਉਹਨੇ ਗਲ ਤੇ ਅਟੈਕ ਕਰਨਾ, ਚਾਹੇ ਜਾਨਵਰ ਆ ਚਾਹੇ ਬੰਦਾ, ਉਹ ਜਿਹੜੀ ਇਹ ਚੀਜ਼ ਆ, ਚਿੱਤਾ ਹੋਇਆ, ਸ਼ੇਰ ਵਗਾ ਕੋਈ, ਇਹਨਾਂ ਨੇ ਗਲ ਫੜਨਾ ਇੱਥੋਂ।
ਇਹ ਤੇਂਦੂਆ ਹੋਇਆ ਬਾਈ, ਮਤਲਬ ਸ਼ੇਰ ਦੀ ਤੀਜੀ ਨਸਲ ਆ, ਸ਼ੇਰ ਹੋ ਗਿਆ, ਚੀਤਾ ਹੋ ਗਿਆ, ਤੇਂਦੂਆ। ਹਾਂ, ਤੁਸੀਂ ਕਿਹੜੀ ਜਗ੍ਹਾ ਤੋਂ? ਯੂਪੀ ਤੋਂ?
ਹਾਂ, ਯੂਪੀ ਤੋਂ ਹਾਂ ਜੀ।
ਠੀਕ ਹੈ, ਤੁਹਾਡੇ ਕਹਿੰਦਾ ਉਧਰ ਮੰਨ ਲਾ ਜਿਵੇਂ ਪੀਲੀਭੀਤ, ਬਰੇਲੀ ਵਾਲੇ ਇਲਾਕੇ 'ਚ ਆਮ ਹੀ ਫਿਰਦੇ ਆ, ਹਨਾ?
ਹਾਂ, ਉੱਥੇ ਸਾਡਾ ਤਾਂ ਪੈਣਾ ਜ਼ਿਲ੍ਹਾ ਸ਼ਰਾਵਸਤੀ ਪੈਂਦਾ, ਉਧਰ ਵੀ ਸਾਡੇ ਬਹੁਤ ਵੱਡੇ ਵੱਡੇ ਜੰਗਲ ਨੇ।
ਠੀਕ ਹੈ।
ਹਾਂ, ਉੱਥੇ ਬਥੇਰੇ ਰਹਿੰਦੇ ਨੇ।
ਨਹੀਂ, ਬਿਲਕੁਲ, ਬਿਲਕੁਲ ਬਾਈ। ਸੋ ਠੀਕ ਹੈ ਬਾਈ, ਹੈ ਧੰਨਵਾਦ, ਮਿਹਰਬਾਨੀ, thank you. ਤੇ ਨਾਲ ਹੀ ਭਰਾਵੋ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਬਾਈ ਸ਼ੇਅਰ ਕਰ ਦਿਓ, ਕਿਉਂ ਜਿਹੜੇ ਬੰਦੇ ਨੇ ਬਾਈ ਦੇਖਿਆ ਹੁੰਦਾ ਉਹਨੂੰ ਫੇਰ ਵਿਸ਼ਵਾਸ ਹੁੰਦਾ, ਨਹੀਂ ਤਾਂ ਫਿਰ ਜਨਤਾ ਨੂੰ ਐਂ ਹੁੰਦਾ ਵੀ ਖਾਣੀ ਇਹ ਵਿਊਆਂ ਦੇ ਮਾਰੇ ਕਰੀ ਜਾਂਦੇ ਹੈਗੇ।
ਮਾਰੇ ਕਰਦੇ, ਅਗਲਾ ਕਹਿੰਦਾ ਵੀਡੀਓ ਲੈਣ ਦੇ ਮਾਰੇ ਕਰਦੇ।
ਬਿਲਕੁਲ ਬਾਈ, ਬਿਲਕੁਲ।